ਉਹ ਤਾਂ ਲਿਆ ਵਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਸਾਗ ਬਣਾ ਲੂੰਗੇ।
ਹਾਂ।
ਕਿੱਡਾ ਬੜਾ ਹੋ ਗਿਆ ਨਾ, ਮੈਂ ਪਛਾਣ
ਕਮਲ ਵਰਗਾ ਹੋ ਗਿਆ ਕਮਲ। ਮੇਰੇ ਕਮਲ ਦੀ ਹਾਈਟ ਇਹਦੇ 'ਚ ਨਹੀਂ ਹੈ।
ਵੀਰ ਜੀ, ਤੁਹਾਨੂੰ
ਪੰਜ ਦਸ ਹੈ।
ਮੈਂ ਨੈਜਿਕ ਨੈਜਿਕ ਜਿਹੜਾ ਹੈ ਉਹ ਕੰਪਨੀ ਦਾ ਨਾਂ ਹੈ। ਇਹ ਕੰਪਨੀ ਕਿੱਥੇ ਦੀ ਹੈ? ਜਾਪਾਨ ਦੀ ਕੰਪਨੀ ਹੈ। ਇਹਦਾ ਜਿਹੜਾ ਬ੍ਰਾਂਡ ਹੈ ਉਹ ਹੈਗਾ ਕੈਂਗਨ water, ਠੀਕ ਹੈ। Health is real health, health is real wealth. ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਵੈਲਥ ਸਭ ਤੋਂ ਉੱਪਰ ਹੈ, ਬਾਕੀ ਸਾਰੀ ਨਾ ਹੈਲਥ ਸਭ ਤੋਂ ਉੱਪਰ ਹੈ। ਲੇਕਿਨ ਅੱਜ ਦੀ ਡੇਟ 'ਚ ਉਲਟਾ ਹੋ ਰਿਹਾ ਕੰਮ, ਆਪਾਂ ਵੈਲਥ ਦੇ ਪਿੱਛੇ ਪਿਆ ਸਾਰੀ ਦੁਨੀਆ, ਹੈਲਥ ਵੱਲ ਕਿਸੇ ਦਾ ਧਿਆਨ ਹੈ ਨਹੀਂ, ਠੀਕ ਹੈ। ਮੈਂ ਵੈਸੇ ਤੁਹਾਨੂੰ ਦੱਸਦਾ, ਦੋ ਤਿੰਨ ਚੀਜ਼ਾਂ ਚਾਹੀਏ ਚਾਹੀਦੀਆਂ ਹੁੰਦੀਆਂ, ਰੋਟੀ, ਕਪੜਾ ਤੇ ਮਕਾਨ ਹਰ ਬੰਦੇ ਨੂੰ, ਠੀਕ ਹੈ ਜੀ। ਲੇਕਿਨ ਉਸ ਤੋਂ ਵੀ ਇੰਪੋਰਟੈਂਟ ਹੈਲਥ ਹੈ। ਜੇ ਹੈਲਥ ਆਪਣੀ ਨਹੀਂ ਹੈ ਨਾ, ਤਾਂ ਰੋਟੀ, ਕੱਪੜੇ, ਕਪੜਾ, ਮਕਾਨ ਦਾ ਕੋਈ ਵੀ ਵਜੂਦ ਹੈ ਨਹੀਂ। ਆਪਣੇ ਸ਼ਾਸਤਰਾਂ ਲਿਖਿਆ ਜਲ ਹੀ ਜੀਵਨ ਹੈ। ਵੈਸੇ ਤਾਂ ਆਪਣੀ ਹਵਾ ਤੋਂ ਬਿਨਾਂ ਵੀ ਨਹੀਂ ਸਰਦਾ, ਆਪਣਾ ਖਾਣੇ ਤੋਂ ਬਿਨਾਂ ਵੀ ਨਹੀਂ ਸਰਦਾ, ਲੇਕਿਨ ਜਲ ਹੀ ਜੀਵਨ ਲਿਖਿਆ ਹੈ, ਹੋਰ ਕੁਝ ਨਹੀਂ ਲਿਖਿਆ। ਜਲ ਹੀ ਜੀਵਨ ਕਿਉਂ ਲਿਖਿਆ? ਤੁਹਾਨੂੰ ਕਦੀ ਸੋਚਿਆ ਤੁਸੀਂ ਵੀ ਜਲ ਹੀ ਜੀਵਨ ਕਿਉਂ ਲਿਖਿਆ? ਉਹ ਇਸ ਕਰਕੇ ਲਿਖਿਆ, ਆਪਣਾ ਸਰੀਰ ਜਿਹੜਾ ਹੈ ਉਹ ਬਹੱਤਰ ਪਰਸੈਂਟ ਪਾਣੀ ਦਾ ਬਣਿਆ ਹੋਇਆ ਹੈ। ਬਹੱਤਰ ਪਰਸੈਂਟ ਆਪਾਂ ਪਾਣੀ ਦੇ ਬਣੇ ਹੋਏ ਹਾਂ, ਠੀਕ ਹੈ। ਜਿਸ ਚ ਆਪਣੀ ਬ੍ਰੇਨ ਦੇ ਵਿੱਚ ਪਚਾਸੀ ਪਰਸੈਂਟ ਪਾਣੀ, ਲੰਗਸ ਦੇ ਵਿੱਚ ਪਚਾਸੀ ਪਰਸੈਂਟ ਪਾਣੀ, ਹਾਰਟ ਦੇ ਅੰਦਰ ਪਚੱਤਰ ਪਰਸੈਂਟ ਪਾਣੀ, ਬਲੱਡ ਦੇ ਅੰਦਰ ਆਪਣਾ ਬਿਆਸੀ ਪਰਸੈਂਟ ਪਾਣੀ ਹੈ, ਸਕਿਨ ਦੇ ਅੰਦਰ ਸੱਤਰ ਪਰਸੈਂਟ ਪਾਣੀ ਹੈ, ਕਿਡਨੀ ਦੇ ਅੰਦਰ ਆਪਣਾ ਅੱਸੀ ਪਰਸੈਂਟ ਪਾਣੀ ਹੈ, ਜਿਹੜੀ ਆਪਣੀ ਪੱਥਰ ਵਰਗੀ ਹੱਡੀਆਂ ਇਹਨਾਂ ਦੇ ਅੰਦਰ ਵੀ ਆਪਣੀ ਬਾਈ ਪਰਸੈਂਟ ਪਾਣੀ ਹੈ। ਜੇ ਆਪਾਂ ਐਵਰੇਜ ਕੈਲਕੂਲੇਟ ਕਰੀਏ, ਆਪਾਂ ਬਹੱਤਰ ਪਰਸੈਂਟ ਪਾਣੀ ਦੇ ਬਣੇ ਹੋਏ ਆ। ਲੇਕਿਨ ਹੁਣ ਹੁਣ ਜੇ ਬਹੱਤਰ ਪਰਸੈਂਟ ਆਪਾਂ ਪਾਣੀ ਦੇ ਬਣੇ ਹੋਏ ਆ, ਆਪਣੇ ਅੰਦਰ ਜੋ ਵੀ ਐਕਟੀਵਿਟੀ ਹੁੰਦੀ ਹੈ, ਆਪਣੇ ਕੋਈ ਦੁੱਖ ਹੈ, ਦਰਦ ਹੈ, ਡਿਸੀਜ਼ ਹੈ, ਕੁਝ ਵੀ ਹੁੰਦਾ ਹੈ, ਉਹਦਾ ਕਾਰਨ ਅੰਡਰਸਟੂਡ ਹੈ। ਇੱਕ ਆਪਾਂ ਇੱਕ ਸਮਝਣ ਵਾਲੀ ਗੱਲ ਹੈ ਕਿ ਆਪਾਂ ਬਹੱਤਰ ਪਰਸੈਂਟ ਪਾਣੀ ਦੇ ਬਣੇ ਆ, ਉਹਦਾ ਕਾਰਨ ਵੀ ਬਹੱਤਰ ਪਰਸੈਂਟ ਪਾਣੀ ਹੀ ਹੋਊਗਾ। ਲੇਕਿਨ ਆਪਣਾ ਧਿਆਨ ਕਿੱਧਰ ਜਾ ਰਿਹਾ? ਅਠਾਈ ਪਰਸੈਂਟ ਵੱਲ। ਬਹੱਤਰ ਸੌ ਚੋਂ ਬਹੱਤਰ ਕਿਹੜਾ ਅਠਾਈ ਹੋ ਗਿਆ ਨਾ। ਆਪਣਾ ਧਿਆਨ ਹੈ ਅਠਾਈ ਪਰਸੈਂਟ ਵੱਲ ਕਿ ਆਪਾਂ ਨੇ ਖਾਣਾ ਪੀਣਾ ਕੀ ਹੈ, ਸਵੇਰੇ ਕੀ ਖਾਣਾ, ਸ਼ਾਮ ਨੂੰ ਕੀ ਖਾਣਾ, ਦੁਪਹਿਰ ਨੂੰ ਕੀ ਖਾਣਾ, ਹੈਨਾ। ਲੇਕਿਨ ਆਪਾਂ ਡਾਕਟਰ ਕੋਲ ਵੀ ਜਾਂਦੇ ਆ, ਜਦੋਂ ਬੰਦਾ ਬਿਮਾਰ ਹੋ ਜਾਂਦਾ ਉਹ ਕੀ ਕਹਿੰਦੇ ਆ? ਪਾਣੀ ਜ਼ਿਆਦਾ ਪੀਓ।
ਹਾਂਜੀ।
ਜਾਂ ਫਿਰ ਉਹ ਕਹਿੰਦੇ ਜੇ ਕੋਈ ਜ਼ਿਆਦਾ ਬਿਮਾਰ ਹੋ ਜਾਂਦਾ, ਡਿਪਰੈਸ਼ਨ ਚ ਆ ਜਾਂਦਾ, ਕੁਝ ਹੋ ਜਾਂਦਾ, ਉਹ ਕਹਿੰਦਾ ਆਪਣਾ ਪਾਣੀ ਚੇਂਜ ਕਰੋ।
ਹਾਂਜੀ।
ਜਾਂ ਫਿਰ ਆਪਾਂ ਤਾਂ ਤੁਸੀਂ ਘਰ ਤੋਂ ਥੋੜਾ ਬਦਲੋ, ਆਪਣਾ ਪਾਣੀ ਚੇਂਜ ਕਰੋ, ਪਹਾੜਾਂ ਜਾਓ, ਜਾਂ ਐਵੇਂ ਕਹਿੰਦਾ ਨਾ ਡਾਕਟਰ।
ਹਾਂਜੀ।
ਉਹ ਅਸਲ 'ਚ ਰੀਜ਼ਨ ਇਹੀ ਹੁੰਦਾ। ਇਹ ਅਠਾਈ ਪਰਸੈਂਟ ਦੇ ਵਿੱਚ ਇਹ ਸਾਰੀ ਚੀਜ਼ਾਂ ਆ ਜਾਂਦੀਆਂ। ਆਪਣਾ ਧਿਆਨ ਸਾਰਾ ਫੋਕਸ ਇਹਦੇ ਕੰਨੀ ਹੈ। ਹੁਣ ਆਪਾਂ ਨੂੰ ਇਹ ਵੀ ਪਤਾ ਵੀ ਇਹ ਵੀ ਚੀਜ਼ਾਂ ਜਿਹੜੀਆਂ ਉਹ ਕੀ ਹੈ, ਜ਼ਹਿਰੀਲੀਆਂ, ਜਿਹੜੀ ਆਪਾਂ ਖਾ ਰਹੇ ਹਾਂ। ਲੇਕਿਨ ਆਪਾਂ ਖਾ ਰਹੇ ਹਾਂ ਕਿਉਂਕਿ ਆਪਣੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਹੈ, ਠੀਕ ਹੈ।
ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਸੁੱਚ ਵਾਲੇ ਮੋਬਾਈਲ ਆਇਆ ਕਰਦੇ ਸੀਗੇ, ਹੁਣ ਸਮਾਰਟਫੋਨ ਆ ਗਏ। ਪਹਿਲਾਂ ਵਿੰਡੋ ਵਾਲੇ ਏਸੀ ਹੁੰਦੇ ਸੀ, ਹੁਣ ਸਮਾਰਟ ਏਸੀ ਆ ਗਏ, ਅਹ ਆਪਣਾ ਸਪਲਿਟ ਏਸੀ ਆ ਗਏ। ਪਹਿਲਾਂ ਵੱਡੇ ਵੱਡੇ ਟੀਵੀ ਹੁੰਦੇ ਸੀ, ਹੁਣ ਸਮਾਰਟ ਟੀਵੀ ਆ ਗਏ। ਹੁਣ ਆਪਾਂ ਪਾਣੀ ਦੇ ਉੱਤੇ ਥੋੜ੍ਹਾ ਜਿਹਾ ਜ਼ਿਆਦਾ ਗੱਲ ਕਰਦੇ ਹਾਂ। ਅੱਜ ਤੋਂ ਆਪਾਂ ਤੀਹ, ਪੈਂਤੀ, ਚਾਲੀ ਸਾਲ ਪਹਿਲਾਂ ਚਲੇ ਜਾਈਏ ਨਾ ਜੀ, ਲੋਕ ਜਿਹੜੇ ਮਕਾਨ ਬਣਾਉਂਦੇ ਸੀ, ਨਹਿਰਾਂ ਦੇ ਆਸ-ਪਾਸ ਬਣਾਉਂਦੇ ਸੀ ਤਾਂ ਕਿ ਉਹਨਾਂ ਨੂੰ ਚੱਲਦਾ ਪਾਣੀ ਮਿਲੇ। ਨਹਿਰਾਂ ਤੋਂ ਬਾਅਦ ਅ, ਸਮਾਂ ਆ ਗਿਆ ਖੂਹ ਦਾ, ਖੂਹ ਦਾ, ਠੀਕ ਹੈ।
ਸਾਫ ਪਾਣੀ
ਫਿਰ ਉਹ ਕਹਿਣ ਲੱਗੇ ਖੂਹ ਦੇ ਵਿੱਚ ਬੈਕਟੀਰੀਆ ਹੁੰਦਾ, ਹੌਲੀ ਹੌਲੀ ਕਰਕੇ ਗੰਦ ਗੰਦਲਾ ਹੋਣ ਲੱਗ ਗਿਆ ਖੂਹ ਦਾ ਵੀ ਪਾਣੀ। ਫਿਰ ਆਪਣਾ ਟਾਈਮ ਆ ਗਿਆ ਹੈਂਡ ਪੰਪ ਦਾ। ਫਿਰ ਜਿਹੜੇ ਮੈਡੀਕਲ ਵਾਲੇ ਆ, ਉਹ ਹੈਂਡ ਪੰਪ ਦੇ ਪਾਣੀ ਨੂੰ ਕਹਿੰਦੇ ਵੈਸੇ ਤਾਂ ਸਾਫ਼ ਲੱਗਦਾ, ਲੇਕਿਨ ਇਸ 'ਚ ਬੈਕਟੀਰੀਆ। ਜਦੋਂ ਆਰਓ ਦੀ ਮਾਰਕੀਟਿੰਗ ਸ਼ੁਰੂ ਹੋਈ ਸੀ ਨਾ, ਇਹ ਆਰਓ ਆਰਓ ਦੀ ਜਦੋਂ ਮਾਰਕੀਟਿੰਗ ਸ਼ੁਰੂ ਹੋਈ ਸੀ, ਜਦੋਂ ਬੰਦਾ ਆਰਓ ਲਾਣ ਜਾਂਦਾ ਸੀਗਾ ਨਾ, ਤਾਂ ਸਾਹਮਣੇ ਵਾਲਾ ਬੰਦਾ ਇਹ ਕਹਿੰਦਾ ਸੀ ਆਪਣੇ ਵਰਗਾ ਹੀ ਕਿ ਆਰਓ ਦਾ ਪਾਣੀ ਵੀ ਕੱਢ ਕੇ ਰੱਖ ਦਿਓ, ਹੈਂਡ ਪੰਪ ਦਾ ਪਾਣੀ ਵੀ ਕੱਢ ਕੇ ਰੱਖੋ, ਦੋਨੋਂ ਕ੍ਰਿਸਟਲ ਕਲੀਅਰ ਹੈ। ਤੁਸੀਂ ਇਹ ਦੱਸੋ ਵੀ ਅਸੀਂ ਪੰਜ ਸੱਤ ਹਜ਼ਾਰ ਆਰਓ ਤੋਂ ਕਿਉਂ ਖਰਚੀਏ? ਐ ਗੱਲ ਹੁੰਦੀ ਸੀ। ਤਾਂ ਆਰਓ ਵੇਚਣਾ ਬੜਾ ਮੁਸ਼ਕਲ ਹੋ ਜਾਂਦਾ ਸੀ ਬੰਦੇ ਨੂੰ। ਲੇਕਿਨ ਅੱਜ ਦੀ ਡੇਟ ਦੇ ਵਿੱਚ ਨੜਿੰਨਵੇਂ ਪਰਸੈਂਟ ਘਰਾਂ ਦੇ ਵਿੱਚ ਆਰਓ ਲੱਗੇ ਆ, ਹੈਨਾ ਜੀ। ਹੁਣ ਆਉਣ ਵਾਲਾ ਟਾਈਮ ਜਿਹੜਾ ਹੈ, ਜਿਹੜੀ ਆਪਾਂ ਚੀਜ਼ ਆਪਾਂ ਡਿਸਕਸ ਕਰਨ ਲੱਗੇ ਆ ਜਿਸ ਪਾਣੀ ਦੇ ਬਾਰੇ, ਆਉਣ ਵਾਲੇ ਟਾਈਮ ਦੇ ਵਿੱਚ ਕੈਂਗਨ water ਜਿਹੜਾ ਕਿ ਬ੍ਰਾਂਡ ਦੱਸਿਆ ਤੁਹਾਨੂੰ, ਇਹ ਵਾਲੀ ਮਸ਼ੀਨ ਘਰ ਘਰ ਲੱਗੀ ਤੁਸੀਂ ਦੇਖੋਗੇ। ਅੱਜ ਤੁਸੀਂ ਇਹਨੂੰ ਅਮਲ ਕਰ ਲਿਆ, ਠੀਕ ਹੈ, ਲੇਕਿਨ ਦੋ ਹਜ਼ਾਰ ਤੀਹ ਤੱਕ ਤੁਸੀਂ ਘਰ ਘਰ ਇਹ ਮਸ਼ੀਨ ਲੱਗੀ ਦੇਖੋਗੇ। ਅੱਜ ਦੀ ਡੇਟ ਦੇ ਵਿੱਚ ਇਹ ਮਸ਼ੀਨ ਲਗਵਾਉਣਾ ਸਮਝਦਾਰੀ ਹੋਏਗਾ, ਲੇਕਿਨ ਦੋ ਹਜ਼ਾਰ ਤੀਹ ਦੇ ਵਿੱਚ ਇਹੀ ਮਸ਼ੀਨ ਲਗਵਾਉਣਾ ਮਜਬੂਰੀ ਬਣ ਜਾਏਗਾ, ਠੀਕ ਹੈ। ਉਹ ਕਿੱਦਾਂ, ਉਹ ਆਪਾਂ ਸਾਰਾ ਹੀ ਡਿਸਕਸ ਕਰਨਾ ਹੈ। ਇਹ ਵੀ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦਿੰਦਾ, ਕਿਉਂਕਿ ਇਹ ਜਾਪਾਨ ਇਹ ਜਾਪਾਨ ਦੇ ਸਾਇੰਟਿਸਟ ਨੇ ਇਹ ਮਸ਼ੀਨ ਬਣਾਈ ਹੈ, ਠੀਕ ਹੈ। ਹੁਣ ਉਹ ਮਸ਼ੀਨ ਬਣਾਈ ਕਿਉਂ ਸੀਗੀ? ਤੁਹਾਨੂੰ ਇਹ ਤੈਨੂੰ ਬੇਟਾ ਪਤਾ ਹੋਣਾ, ਤੁਸੀਂ ਪੜਿਆ ਹੋਣਾ ਹੀਰੋਸ਼ੀਮਾ ਨਾਗਾਸਾਕੀ ਦਾ ਜਿਹੜਾ ਉੱਥੇ ਨਿਊਕਲੀਅਰ ਅਟੈਕ ਹੋਇਆ ਸੀ, ਰੇਡੀਏਸ਼ਨ, ਠੀਕ ਹੈ। ਉਹ ਕੀ ਸੀਗਾ? ਹਵਾ, ਪਾਣੀ, ਜ਼ਮੀਨ ਸਭ ਖਰਾਬ ਹੋ ਗਈ ਸੀ, ਲੋਕਾਂ ਦਾ ਜੀਵਨ ਬੜਾ ਟਫ ਹੋ ਗਿਆ ਸੀ। ਹੋਰ ਤਾਂ ਹੋਰ ਜਿਹੜੇ ਬੱਚੇ ਪੈਦਾ ਹੁੰਦੇ ਸੀ ਨਾ, ਉਹ ਵੀ ਹੈਂਡੀਕੈਪ ਬੱਚੇ ਪੈਦਾ ਹੁੰਦੇ ਸੀਗੇ, ਠੀਕ ਹੈ। ਤਾਂ ਫਿਰ ਸਾਇੰਟਿਸਟ ਨੇ ਅਹ, ਖ- ਖਾਣਾ ਖੂਣਾ ਚੇਂਜ ਕਰਕੇ ਦੇਖਿਆ ਬਾਹਰੋਂ ਖਾਣ ਪੀਣ ਦਾ, ਲੇਕਿਨ ਕੋਈ ਫਰਕ ਨਹੀਂ ਪਿਆ। ਲੇਕਿਨ ਉਹਨਾਂ ਨੇ ਦਿਮਾਗ ਲਗਾਇਆ ਕਿ ਬਾਡੀ ਜਿਹੜੀ ਹੈ ਆਪਣੀ ਬਹੱਤਰ ਪਰਸੈਂਟ ਪਾਣੀ ਦੀ ਬਣੀ ਹੋਈ ਹੈ। ਉਹਨਾਂ ਨੇ ਪਾਣੀ ਦੇ ਉੱਤੇ ਰਿਸਰਚ ਸ਼ੁਰੂ ਕਰਤੀ। ਹੁਣ ਪਾਣੀ ਦੇ ਵਿੱਚ ਉਹਨਾਂ ਨੇ ਪੂਰਾ ਵਰਲਡ ਵਾਈਡ ਘੁੰਮਣਾ ਸ਼ੁਰੂ ਕਰਤਾ। ਵੈਸੇ ਉਹਨਾਂ ਨੇ ਚਾਲੀ ਜਗ੍ਹਾ ਅਹ, ਪੂਰੇ ਵਰਲਡ ਦੇ ਵਿੱਚ ਦੇਖੀਆਂ ਜਿੱਥੇ ਕਿ ਮਤਲਬ ਪਾਣੀ ਦੇ ਪਾਣੀ ਨਹੀਂ ਸੀ, ਉਹ ਪਾਣੀ ਅੰਮ੍ਰਿਤ ਸੀ, ਠੀਕ ਹੈ। ਉਹਦੇ ਵਿੱਚੋਂ ਚਾਰ ਜਗ੍ਹਾ ਇਹ ਹੈ, ਜਿਵੇਂ ਅਹ, ਆਪਣਾ ਇੰਡੀਆ ਦੇ ਅੰਦਰ ਅਹ, ਗੰਗੋਤਰੀ, ਭਲਾ ਗੰਗਾ ਦਾ ਪਾਣੀ ਹਾਲਾਂਕਿ ਪੋਲਿਊਟਡ ਹੋ ਚੁੱਕਿਆ, ਲੇਕਿਨ ਗੰਗੋਤਰੀ ਜਿੱਥੋਂ ਗੰਗਾ ਨਿਕਲਦੀ ਹੈ। ਇਸੇ ਤਰ੍ਹਾਂ ਜ- ਫਰਾਂਸ ਦੇ ਅੰਦਰ ਜਗ੍ਹਾ ਲਾਰਡ ਦੇ ਨਾਂ ਤੇ, ਮੱਕਾ ਮਦੀਨਾ ਦੇ ਅੰਦਰ ਜਮਜਮ ਖੂਹ ਹੈ, ਉੱਥੋਂ ਜਿਹੜਾ ਪਾਣੀ ਹੈ ਜਿਹੜਾ ਬਿਲਕੁਲ ਅੰਮ੍ਰਿਤ ਨਿਕਲਦਾ। ਇਸੇ ਤਰ੍ਹਾਂ ਇੱਕ ਜਗ੍ਹਾ ਜਰਮਨੀ ਦੇ ਅੰਦਰ ਹੈਗੀ ਹੈ। ਹੁਣ ਇਹ ਪਾਣੀ ਦੇ ਉਹਨਾਂ ਨੇ ਦੇਖਿਆ ਵੀ ਜਿੱਥੇ ਜਿੱਥੇ ਇਹ ਪਾਣੀ ਨਿਕਲ ਰਿਹਾ, ਉੱਥੇ ਸੌ ਕਿਲੋਮੀਟਰ ਦੇ ਰੇਡੀਅਸ ਦੇ ਅੰਦਰ ਲੋਕਾਂ ਦੀ ਉਮਰ ਸੌ ਤੋਂ ਲੈ ਕੇ ਸਵਾ ਸੌ ਸਾਲ ਸੀ। ਉੱਥੇ ਰਿਟਾਇਰਮੈਂਟ ਨਾਂ ਦੀ ਕੋਈ ਚੀਜ਼ ਨਹੀਂ ਸੀ, ਉੱਥੇ ਕੋਈ ਬਿਮਾਰੀ ਨਾਂ ਦੀ ਕੋਈ ਚੀਜ਼ ਨਹੀਂ ਸੀ। ਤਾਂ ਉਹਨਾਂ ਨੇ ਡਿਸਾਈਡ ਕਰ ਲਿਆ ਵੀ ਇਸ ਤਰ੍ਹਾਂ ਦਾ ਪਾਣੀ ਅਸੀਂ ਜਿਹੜਾ ਹੈ ਉਹ ਜਾਪਾਨ ਦੇ ਅੰਦਰ ਪ੍ਰੋਡਿਊਸ ਕਰਾਂਗੇ, ਠੀਕ ਹੈ। ਹੁਣ ਇਹ ਪਾਣੀ ਫਿਜ਼ੀਕਲੀ ਜਾਪਾਨ ਵਿੱਚ ਲਿਜਾਣਾ ਕੋਈ ਆਸਾਨ ਕੰਮ ਨਹੀਂ ਸੀ, ਹੈਨਾ। ਤਾਂ ਉਹਨਾਂ ਨੇ ਇਹ ਸੋਚਿਆ ਵੀ ਇਹ ਜਿਹਾ ਪਾਣੀ ਜੇ ਅਸੀਂ ਜਾਪਾਨ ਦੇ ਅੰਦਰ ਬਣਾ ਲਈਏ ਤਾਂ ਜਾਪਾਨ ਦੇ ਅੰਦਰ ਜਿੰਨੀ ਪਬਲਿਕ ਹੈਗੀ ਹੈ ਉਹਨੂੰ ਠੀਕ ਕੀਤਾ ਜਾ ਸਕਦਾ ਹੈ, ਠੀਕ ਹੈ।
ਉਹਨਾਂ ਨੇ ਸੰਨ ਉੱਨੀ ਸੌ ਚੁਹੱਤਰ ਦੇ ਅੰਦਰ ਇੱਕ ਇਹ ਮਸ਼ੀਨ ਬਣਾਈ ਜਿਹਨੂੰ ਆਪਾਂ ਕੈਂਗਨ ਵਾਟਰ ਕਹਿੰਦੇ ਆ। ਇਹਦੇ ਵਿੱਚ ਕੀ ਹੈ ਕਿ ਇੱਕ ਆਮ ਟੈਂਕੀ ਦਾ ਪਾਣੀ ਜਾਂ ਕੋਈ ਵੀ ਪਾਣੀ ਇਸ ਮਸ਼ੀਨ ਦੇ ਵਿੱਚੋਂ ਜਦੋਂ ਨਿਕਲਦਾ ਹੈ, ਤਾਂ ਉਹ ਅੰਮ੍ਰਿਤ ਬਣ ਕੇ ਬਾਹਰ ਆਉਂਦਾ ਹੈ। ਉਹ ਅੰਮ੍ਰਿਤ ਕਿਵੇਂ ਹੈ? ਹੁਣ ਇਸ ਮਸ਼ੀਨ ਦੇ ਅੰਦਰ ਜਿਹੜਾ ਪਾਣੀ ਆ, ਇਹਨਾਂ ਇਹਨਾਂ ਦੇ ਅੰਦਰ ਕਿਹੇ ਜਿਹਾ ਪਾਣੀ ਸੀਗਾ, ਇਸ ਪਾਣੀ ਦੇ ਵਿੱਚ ਤੇ ਆਪਣੇ ਆਮ ਪਾਣੀ ਦੇ ਵਿੱਚ ਕੀ ਫਰਕ ਹੈ, ਆਪਾਂ ਨੇ ਉਹ ਦੇਖਣਾ। ਉਸ ਚ ਕੀ ਪ੍ਰਾਪਰਟੀ ਸੀਗੀ? ਨੰਬਰ ਇੱਕ ਉੱਥੇ ਉਹ ਸੀਗਾ ਮਾਈਕਰੋ ਕਲਸਟਰ। ਮਾਈਕਰੋ ਕਲਸਟਰ ਤੁਸੀਂ ਵਰਡ ਪਹਿਲੀ ਵਾਰ ਸੁਣਿਆ ਹੋਣਾ। ਕਲਸਟਰ ਦਾ ਮਤਲਬ ਹੁੰਦਾ ਸਾਈਜ਼, ਪਾਣੀ ਦਾ ਸਾਈਜ਼। ਪਾਣੀ ਦਾ ਕੰਮ ਕੀ ਹੁੰਦਾ ਹੈ? ਅੰਦਰ ਜਾ ਕੇ ਪਾਣੀ ਭਾਜੀ ਕੀ ਕਰਦਾ ਹੈ ਤੁਹਾਡੇ ਹਿਸਾਬ ਨਾਲ? ਪਾਣੀ ਦਾ ਕੀ ਕੰਮ ਹੈ? ਪਾਣੀ ਦਾ ਇਹ ਕੰਮ ਹੈ, ਇਹ ਸਭ ਤੋਂ ਪਹਿਲਾਂ ਤਾਂ ਆਪਣੀ ਦੇਸੀ ਭਾਸ਼ਾ ਦੇ ਅੰਦਰ ਕਿ ਪਾਣੀ ਆਪਣੀ ਪਿਆਸ ਬੁਝਾਉਂਦਾ ਹੈ, ਠੀਕ ਹੈ। ਦੂਜਾ ਪਾਣੀ ਅੰਦਰ ਜਾਂਦਾ ਹੈ, ਆਪਣਾ ਨਾ ਜਿਹੜਾ ਅੰਦਰ ਸ- ਅਹ ਜਿਹੜਾ ਬਾਡੀ ਹੈ ਉਹ ਮਿਲੀਅਨ ਟ੍ਰਿਲੀਅਨ ਸੈੱਲ ਦੀ ਬਣੀ ਹੁੰਦੀ ਹੈ। ਸੈੱਲ ਜੇ ਆਪਣੇ ਹੈਲਦੀ ਆ ਤਾਂ ਆਪਣਾ ਇਮਿਊਨ ਸਿਸਟਮ ਵਧੀਆ ਹੋਊਗਾ, ਜੇ ਆਪਣੇ ਸੈੱਲ ਬਿਮਾਰ ਹੈ ਤਾਂ ਆਪਣਾ ਇਮਿਊਨ ਸਿਸਟਮ ਖਰਾਬ ਹੋਊਗਾ। ਹੁਣ ਪਾਣੀ ਦਾ ਕੀ ਕੰਮ ਹੁੰਦਾ ਹੈ ਵੀ ਜਿਹੜੀ ਆਪਾਂ ਆਕਸੀਜਨ ਇਨਟੇਕ ਕਰਦੇ ਆ, ਹੈਨਾ, ਉਹ ਆਕਸੀਜਨ ਨੂੰ ਹਰ ਸੈੱਲ ਤੱਕ ਪਹੁੰਚਾਉਣ ਦਾ ਕੰਮ ਪਾਣੀ ਦਾ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਅਠਾਈ ਪਰਸੈਂਟ ਖਾਂਦੇ ਆ, ਜਿਵੇਂ ਕੋਈ ਡਰਾਈ ਫਰੂਟ ਖਾ ਲਿਆ ਜਾਂ ਰੋਟੀ ਖਾ ਲਈ, ਉਹਦੇ ਵਿੱਚੋਂ ਨਿਊਟ੍ਰੀਸ਼ਨਲ ਵੈਲਿਊ ਕੱਢ ਕੇ ਹਰ ਇੱਕ ਇੱਕ ਸੈੱਲ ਤੱਕ ਪਹੁੰਚਾਉਣਾ ਉਹ ਪਾਣੀ ਦਾ ਕੰਮ ਹੈ, ਠੀਕ ਹੈ। ਤੀਜਾ ਪਾਣੀ ਦਾ ਕੰਮ ਕੀ ਹੁੰਦਾ ਹੈ ਕਿ ਪਾਣੀ ਸੈੱਲ ਦੇ ਅੰਦਰ ਪੈਨੀਟ੍ਰੇਟ ਕਰਦਾ ਹੈ, ਵੜਦਾ ਹੈ, ਉਸ ਚੋਂ ਜਿੰਨਾ ਗੰਦ ਹੈ, ਜਿਹਨੂੰ ਆਪਾਂ ਟੌਕਸਿਨਸ ਕਹਿੰਦੇ ਆ, ਉਹ ਟੌਕਸਿਨਸ ਬਾਹਰ ਕੱਢਦਾ ਔਰ ਆਪਣੀ ਬੋਡੀ ਬੋਡੀ ਜਿਹੜੀ ਵਧੀਆ ਹੋ ਜਾਂਦੀ ਹੈ, ਠੀਕ ਹੈ। ਇਹ ਸਾਰੇ ਕੰਮ ਪਾਣੀ ਦੇ ਹੈ। ਹੁਣ ਪਾਣੀ ਜਿੰਨਾ ਮੋਟਾ ਹੋਊਗਾ ਉਹ ਉਨਾ ਲੇਟ ਜਾਊਗਾ ਸੈੱਲ ਦੇ ਅੰਦਰ ਜਾਂ ਨਹੀਂ ਜਾਊਗਾ, ਜਿੰਨਾ ਪਤਲਾ ਹੋਊਗਾ ਉਨਾ ਜਲਦੀ ਜਾਊਗਾ, ਠੀਕ ਹੈ। ਮਾਈਕਰੋ ਕਲਸਟਰਿੰਗ ਦਾ ਮਤਲਬ ਇਹ ਹੈ ਵੀ ਜਿਹੜਾ ਇਹ ਵਾਲਾ ਪਾਣੀ ਹੈ ਇਹ ਬਹੁਤ ਪਤਲਾ ਹੈ, ਲੇਕਿਨ ਜਿਹੜਾ ਆਪਾਂ ਪਾਣੀ ਪੀ ਰਹੇ ਹਾਂ ਉਹ ਬਹੁਤ ਮੋਟਾ ਹੈ, ਠੀਕ ਹੈ। ਇਹਨੂੰ ਆਪਾਂ ਇਸ 'ਚ ਦੇਖਾਂਗੇ ਵੀ ਕਿੰਨਾ ਕੁ ਪਤਲਾ ਹੈ, ਕਿੰਨਾ ਕੁ ਮੋਟਾ ਹੈ। ਦੂਜੀ ਗੱਲ ਹੈ ਕਿ ਐਂਟੀ ਆਕਸੀਡੇਸ਼ਨ। ਆਕਸੀਡੇਸ਼ਨ ਮਤਲਬ ਦਾ ਪਤਾ ਤੁਹਾਨੂੰ ਆਕਸੀਡੇਸ਼ਨ ਕੀ ਹੁੰਦਾ? ਆਕਸੀਡੇਸ਼ਨ ਦਾ ਮਤਲਬ ਹੁੰਦਾ ਗਲਣਾ ਸੜਨਾ, ਜਾਂ ਫਿਰ ਬੰਦੇ ਦੀ ਅਹ, ਭਾਸ਼ਾ ਦੇ ਵਿੱਚ ਕਹਿ ਦੋ ਵੀ ਏਜਿੰਗ ਪ੍ਰੋਸੈਸ। ਜਿੱਦਾਂ
ਜੰਗ ਲੱਗਣਾ ਵੀ ਆਕਸੀਡੇਸ਼ਨ।
ਜੰਗ ਲੱਗਣਾ ਵੀ ਆਕਸੀਡੇਸ਼ਨ ਹੁੰਦਾ ਹੈ। ਕੇਲਾ ਪਹਿਲੇ ਦਿਨ ਐਵੇਂ ਹੁੰਦਾ, ਦੂਜੇ ਦਿਨ ਏਦਾਂ, ਤੀਜੇ ਦਿਨ ਹੁੰਦਾ, ਚੌਥੇ ਦਿਨ ਏਦਾਂ। ਆਪਾਂ ਸੇਬ ਕੱਟਦੇ ਏਦਾਂ ਹੁੰਦਾ, ਘੰਟੇ ਦੋ ਘੰਟੇ ਬਾਅਦ ਏਦਾਂ ਹੋ ਜਾਂਦਾ। ਇਹਨੂੰ ਕਹਿੰਦੇ ਏਜਿੰਗ ਪ੍ਰੋਸੈਸ, ਸੜਨਾ, ਠੀਕ ਹੈ। ਇਸੀ ਤਰ੍ਹਾਂ ਬੰਦੇ ਦਾ ਕੰਮ ਹੈ। ਹੁਣ ਇਹਦੀ ਅ, ਤੁਸੀਂ ਸਕਿਨ ਦੇਖ ਲਓ, ਆਪਣੀ ਦੇਖ ਲਓ ਜਾਂ ਇੱਕ ਬੁੱਢੇ ਬੰਦੇ ਦੀ ਦੇਖ ਲਓ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਯਾਨੀ ਕਿ ਇਹਨੂੰ ਯਾਨੀ ਕਿ ਯਾਨੀ ਕਿ ਆਪਣੇ ਏਜਿੰਗ ਪ੍ਰੋਸੈਸ ਕਹਿੰਦਾ ਮਤਲਬ ਮਜ਼ਾਕ ਵਾਲੀ ਗੱਲ ਨਹੀਂ, ਏਜਿੰਗ ਪ੍ਰੋਸੈਸ ਹੈ ਨਾ।
ਸਹੀ ਗੱਲ ਹੈ।
ਹੁਣ ਜਿਹੜਾ ਏਜਿੰਗ ਪ੍ਰੋਸੈਸ, ਐਂਟੀ ਆਕਸੀਡੇਸ਼ਨ ਕੀ ਹੁੰਦਾ ਹੈ ਕਿ ਏਜਿੰਗ ਪ੍ਰੋਸੈਸ ਨੂੰ ਸਲੋ ਕਰਨ ਦੀ ਪ੍ਰੋਸੈਸ, ਮਤਲਬ ਸਲੋ ਕਰਨਾ, ਠੀਕ ਹੈ ਨਾ। ਹੁਣ ਇੱਕ ਬੰਦਾ ਹੈਗਾ ਕਿ ਸੱਠ ਸਾਲ ਦਾ ਹੈਗਾ, ਲੱਗਦਾ ਚਾਲੀ ਦਾ।
ਹਾਂਜੀ ਹਾਂ।
ਹੁਣ ਇੱਕ ਬੰਦਾ ਹੈਗਾ ਹੈਗਾ ਪੱਚੀ ਦਾ, ਲੱਗਦਾ ਪੰਜਾਹ ਸਾਲ ਦਾ।
ਹਾਂ।
ਹੈ ਕਿ ਨਹੀਂ?
ਹਾਂਜੀ।
ਉਹ ਸਾਰਾ ਖਾਣ ਪੀਣ ਤੇ ਉਹ ਸਾਰਾ ਸਿਸਟਮ ਚੱਲਦਾ, ਇੰਟਰਨਲ ਸਿਸਟਮ, ਠੀਕ ਹੈ।
ਹਾਂਜੀ, ਹਾਂ।
ਅਗਾ ਅੱਗੇ ਆ ਗਿਆ ਐਲਕਲਾਈਜੇਸ਼ਨ। ਐਲਕਲਾਈਜੇਸ਼ਨ ਕੀ ਹੁੰਦਾ? ਪੀਐਚ ਵੈਲਿਊ ਜੇ ਤੁਹਾਨੂੰ ਪਤਾ ਹੋਵੇ, ਪਾਣੀ ਦੀ ਪੀਐਚ ਵੈਲਿਊ, ਪੀਐਚ ਵੈਲਿਊ ਜਿਹੜੀ ਨਿਊਟਰਲ ਸੱਤ ਹੁੰਦੀ ਹੈ, ਇਹ ਵੀ ਤੁਹਾਨੂੰ ਦਿਖਾਈ ਦਵਾਂ।
ਗਰਾਊਂਡ ਵਾਟਰ ਦੀ ਸੱਤ ਹੁੰਦੀ ਹੈ।
ਸੱਤ ਨਿਊਟਰਲ ਲਿਖਿਆ ਨਾ ਜੀ, ਨਿਊਟਰਲ। ਸੱਤ ਦਾ ਮਤਲਬ ਇਹ ਹੈ ਜੇ ਸੱਤ ਹੋਏਗੀ ਤਾਂ ਉਹਦਾ ਸਰੀਰ ਨੂੰ ਕੋਈ ਫਾਇਦਾ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ। ਲੇਕਿਨ ਸੱਤ ਤੋਂ ਉੱਪਰ ਜਿੰਨੀ ਜਾਊਗੀ ਉਹ ਆਪਾਂ ਨੂੰ ਹੈਲਦੀ ਬਣਾਊਗੀ, ਹੈਲਥ ਵੱਲ ਲੈ ਕੇ ਜਾਊਗੀ। ਜਿਹੜੀ ਸੱਤ ਤੋਂ ਥੱਲੇ ਆਊਗੀ ਉਹ ਸਿਕਨੈਸ ਵਾਲੀ ਯਾਨੀ ਕਿ ਬਿਮਾਰੀ ਵੱਲ ਲੈ ਕੇ ਜਾਊਗੀ।
ਬਿਮਾਰੀ ਐਸਿਡ।
ਹੁਣ ਇਹ ਜਿਹੜੀ ਪ੍ਰਾਪਰਟੀਆਂ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰੀ ਪ੍ਰਾਪਰਟੀਆਂ ਆਪਾਂ ਨੇ ਡਿਸਕਸ ਕਰਨੀ ਹੈ, ਦੇਖਣੀ ਹੈ।
ਇਹ ਲਾਈਨ 'ਚ ਕੰਗਣ ਵਾਟਰ ਪਊਗਾ।
ਇਹ ਲਾਈਨ 'ਚ ਤਾਂ ਕੈਂਗਨ ਵਾਟਰ ਪਾਣਾ ਆਪਾਂ, ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਇਸ ਲਾਈਨ ਦੇ ਵਿੱਚ ਪਾਣਾ ਆਪਾਂ ਜਿਹੜਾ ਆਰਓ ਵਾਟਰ, ਜਿਹੜਾ ਆਪਾਂ ਘਰੇ ਯੂਜ਼ ਕਰਦੇ ਹਾਂ, ਪੀਂਦੇ ਹਾਂ, ਠੀਕ ਹੈ। ਧਨੀਆ ਇਹ ਇਹ ਇੰਨਾ ਕੀ ਲਿਆਏ ਹੋ?
ਧਨੀਆ
ਮੇਥੀ ਵੀ ਵਿੱਚ ਹੈ,
ਧਨੀਆ
ਮੇਥੀ ਵਿੱਚ
ਧਨੀਆ ਧਨੀਆ
ਕਿੱਥੇ ਧਨੀਆ?
ਮਿਕਸ ਹੈ ਉਹ 'ਚ।
ਵਿੱਚ ਹੈ ਜੀ, ਮਿਕਸ ਹੈ।
ਚਲੋ ਇੱਕ ਕੰਮ ਕਰਦੇ ਆ, ਮੈਂ ਘਰੋਂ ਵੀ ਲੈ ਕੇ ਆਇਆ ਧਨੀਆ। ਮੈਨੂੰ ਇਹ ਸੀ ਵੀ ਸ਼ਾਇਦ ਤੁਸੀਂ ਨਹੀਂ ਹੋਣਾ ਤੁਹਾਡੇ ਕੋਲ, ਮੈਂ ਘਰੋਂ ਵੀ ਲੈ ਕੇ ਆਇਆ ਇਸ ਕਰਕੇ। ਤੇ ਕੁਝ ਧਨੀਆ ਮੈਂ ਪਾਤਾ ਜੀ, ਤੇ ਕੁਝ ਮੈਂ ਬਾਹਰ ਰੱਖ ਰਿਹਾ ਉਰੇ, ਕੁਝ ਮੈਂ ਵਿੱਚ ਪਾ ਰਿਹਾ, ਠੀਕ ਹੈ ਜੀ। ਇਹ ਮੇਥੀ ਵੀ
ਵਿੱਚ ਮਿਕਸ ਜਾਈ ਹੈ ਜੀ ਸਾਰਾ ਕੁਝ।
ਮੇਥੀ ਵੀ ਆਪਾਂ ਕੀ ਕਰਦੇ ਆ, ਥੋੜੀ ਜਿਹੀ ਰੱਖਦੇ ਆ ਬਾਹਰ ਤੇ ਥੋੜੀ ਜਿਹੀ ਵਿੱਚ ਪਾ ਦਿੰਦੇ ਆ।
ਰੁਮਾਲ ਰਮੂਲ ਦਮਾ ਲਿਆ ਕੇ ਵੀ ਤੁਸੀਂ।
ਨਹੀਂ ਨਹੀਂ, ਕੋਈ ਜ਼ਰੂਰਤ ਨਹੀਂ ਹੈ। ਇਹ ਮੈਂ ਇਸ 'ਚ ਪਾਣੀ ਪਾਤਾ ਜੀ, ਜਿੰਨਾ ਉੱਧਰ ਪਾਣੀ ਪਾਇਆ ਇੰਨਾ ਹੀ ਮੈਂ ਇੱਧਰ ਪਾ ਰਿਹਾ। ਉੱਧਰ ਭਰਤਿਆ, ਇਹਨੂੰ ਵੀ ਮੈਂ ਭਰ ਰਿਹਾ। ਸ਼ਿਮਲਾ ਮਿਰਚ ਲਿਆਏ ਤੁਸੀਂ, ਕਹਿ ਰਹੇ ਸੀ ਮੈਂ ਲਿਆਇਆ ਨਹੀਂ।
ਲਿਆਂਦੀ ਹੈ ਵੀਰ ਜੀ, ਦਾਲ ਦੀ।
ਪਾਤੀ, ਕੱਟ ਕੇ ਪਾਤੀ, ਠੀਕ ਹੈ।
ਹਾਂ ਹਾਂ।
ਠੀਕ ਹੈ ਜੀ। ਇਹਨੂੰ ਹੁਣ ਆਪਾਂ ਐਜ਼ it is ਰੱਖ ਦੇਣਾ, ਇਹਨੂੰ ਆਪਾਂ ਐਂਡ 'ਚ ਗੱਲ ਕਰਾਂਗੇ ਇਸ ਬਾਰੇ, ਠੀਕ ਹੈ। ਇਹ ਬੇਟਾ ਵਿੱਚ ਪਾ ਦੇ ਚੰਗੀ ਤਰ੍ਹਾਂ, ਇਹਨੂੰ ਚਾਹੇ ਤੋੜ ਲੈ।
ये ये सेम ही है ना, इसमें डाल दूँ?
ਹਾਂ, ਇੱਥੇ ਰੱਖ ਦੇ ਪਾ ਕੇ। ਹੈਗਾ ਆਰਓ ਦਾ ਪਾਣੀ ਜਿਹੜਾ ਕਿ ਆਪਾਂ ਵਧੀਆ ਸਮਝ ਕੇ ਘਰ ਪੀ ਰਹੇ ਹਾਂ, ਠੀਕ ਹੈ। ਇਹ ਹੋ ਗਿਆ ਮਾਰਕੀਟ ਦਾ ਪਾਣੀ, ਇਹ ਉਸ ਤੋਂ ਵੀ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਜਿਹੜੇ ਬਾਹਰੋਂ ਅਬਰੋਡ ਤੋਂ ਬੰਦੇ ਆਉਂਦੇ ਆ ਨਾ, ਤਾਂ ਉਹ ਘਰ ਦਾ ਪਾਣੀ ਨਹੀਂ ਪੀਂਦੇ, ਇਹ ਪਾਣੀ ਪੀਂਦੇ ਆ।
ਸਹੀ ਗੱਲ ਹੈ, ਹਾਂਜੀ।
ਨੈਚੁਰਲੀ ਅੰਡਰਸਟੂਡ ਹੈ ਕਿ ਬਹੁਤ ਵਧੀਆ ਪਾਣੀ ਹੈ, ਹਨਾ। ਇਹ ਹੋ ਗਿਆ ਕੋਲਡ ਡਰਿੰਕ, ਜਿਹੜੇ ਬੱਚੇ ਆਪਣੇ ਬਹੁਤ ਸ਼ੌਂਕ ਨਾਲ ਪੀਂਦੇ ਆ, ਠੀਕ ਹੈ, ਆਪਾਂ ਵੀ ਪੀਂਦੇ ਆ।
ਦੇਖ ਲੈ ਪੁੱਤ।
ਇਹ ਹੈਗਾ ਕੰਗਣ ਪਾਣੀ, ਠੀਕ ਹੈ।
ਹੈ।
ਇਹ ਹੋ ਗਿਆ, ਇਹ ਭਾਜੀ ਕੀ ਹੈ, ਇਹ ਤੁਸੀਂ ਦੱਸਣਾ ਹੈ।
ਗੋਦਨ ਅਰਕ ਲਿਖਿਆ।
ਇਹ ਗੋਦਨ ਅਰਕ ਹੈ ਜੀ, ਇਹ ਗੋਮੂਤਰ ਹੈ, ਠੀਕ ਹੈ।
ਗਊਮੂਤਰ।
ਹਾਂ, ਇਹ ਜਿਹੜਾ ਹੈ ਨਾ, ਇਹ ਅੰਮ੍ਰਿਤ ਹੁੰਦਾ ਹੈ, ਇਹ ਅੰਮ੍ਰਿਤ ਹੁੰਦਾ ਹੈ, ਇਹ ਐਂਟੀ ਕੈਂਸਰ ਹੁੰਦਾ, ਐਂਟੀਬਾਇਓਟਿਕ ਹੁੰਦਾ, ਇਹਦੇ ਬਹੁਤ ਫਾਇਦੇ ਦੱਸੇ ਆ, ਠੀਕ ਹੈ।
ਹਾਂ, ਦੇ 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 ਦੇ
ਹੁਣ ਆਪਾਂ ਇਸ 'ਚ ਦੇਖਣਾ ਹੈ, ਬੇਟਾ ਲੱਭਿਆ ਨਹੀਂ, ਭੁੱਲ ਗਿਆ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਨਾ।
ਅੱਗੇ।
ਨਹੀਂ ਨਹੀਂ, ਪਿੱਛੇ ਸੁੱਕੀਏ।
ਚੁੱਪ, ਸੁਣ ਲਓ ਗੱਲ ਪਹਿਲਾਂ,
ਸੁਣੋ ਸੁਣੋ, ਉਹ ਵੀਡੀਓ ਦੇਖੀ ਸੀ।
ਬਾਅਦ ਚ ਕਰਾਂਗੇ ਗੱਲ।
ਇਹ ਪੀਐਚ ਵੈਲਿਊ, ਉਹਦੀ ਜਿਹੜੀ ਪੀਐਚ ਵੈਲਿਊ ਹੈ ਨਾ ਜੀ, ਜਿਵੇਂ ਆਪਾਂ ਨੇ ਡਿਸਕਸ ਕੀਤਾ ਕਿ ਸੱਤ ਨਿਊਟਰਲ ਹੁੰਦੀ ਹੈ, ਸੱਤ ਤੋਂ ਵੱਧ ਐਲਕਲਾਈਨ ਹੁੰਦੀ ਹੈ, ਉਹ ਜਿਹੜੀ ਘੱਟ ਹੈ ਜਿਹੜੀ ਉਹ ਹੁੰਦੀ ਹੈ।
ਹਾਂ, ਵਧੀਆ ਹੁੰਦਾ।
ਹੁਣ ਆਪਾਂ ਇਹ ਦੇਖਣਾ ਕਿਸ 'ਚ ਕੀ ਕੁਛ ਹੈ।
ਠੀਕ ਹੈ, ਫੜ ਕੇ ਰੱਖ ਜੀ।
ਇਹ ਫੜ ਬੇਟਾ, ਕੱਢ ਲੈ।
ਇਹ ਕੋਲਡ ਡਰਿੰਕ ਹੈ।
ਹੂੰ। ਉਹ ਆਰਓ ਵਾਲਾ ਹੋ ਗਿਆ।
ਉਹ
ਬਸ ਥੋੜਾ ਜਿਹਾ ਪਾਣੀ ਦਾ। ਇਹ ਪੀਐਚ ਟੈਸਟਰ ਹੁੰਦਾ ਹੈ। ਇਹ ਕਿਹੜਾ ਲਿਟਮਸ ਕਹਿੰਦੇ ਜੀ ਇਹਨੂੰ? ਤੁਹਾਨੂੰ ਜ਼ਿਆਦਾ ਪਤਾ ਲਿਟਮਸ, ਲਿਟਮਸ, ਹਾਂ, ਲਿਟਮਸ ਪੇਪਰ ਹੁੰਦਾ।
ਨਹੀਂ, ਮੈਂ ਤਾਂ ਪੀਐਚ ਟੈਸਟਰ ਹੀ ਕਹਿੰਦਾ।
ਇਹ ਲਿਟਮਸ ਲਿਕੁਇਡ ਹੈ। ਇਹ ਪੀਐਚ ਵੈਲਿਊ ਚੈੱਕ ਕਰਨ ਵਾਸਤੇ ਹੁੰਦਾ ਹੈ। ਹੁਣ ਇਹ ਆਪਾਂ ਇਹਨੂੰ ਟੈਸਟ ਕਰਦੇ ਹਾਂ ਸਾਰਿਆਂ ਦਾ ਕੀ ਕੁਛ ਹੈ। ਬੇਟਾ, ਤੂੰ ਨੰਬਰ ਦੱਸਣਾ ਕਿਹੜਾ, ਕਿਹੜੇ ਨੰਬਰ ਤੇ ਹੈ।
ਤਾਂ ਰੈੱਡ ਹੋ ਗਿਆ ਦੂਸਰਾ।
ਹੁਣ ਤੁਸੀਂ ਇਹ ਦੇਖੋ ਵੀ ਇਹ ਪਾਣੀ ਆਪਾਂ ਦਿਨ ਰਾਤ ਪੀ ਰਹੇ ਹਾਂ। ਸਵੇਰੇ ਉੱਠਦੇ ਹੀ ਆਪਾਂ ਖਾਲੀ ਪੇਟ ਵੀ ਪੀਂਦੇ ਹਾਂ, ਦਿਨ ਦੇ ਵਿੱਚ ਆਪਾਂ ਤਿੰਨ ਲੀਟਰ ਪੀਂਦੇ ਹਾਂ, ਇਹ ਸਮਝ ਕੇ ਕਿ ਇਹ ਪਾਣੀ ਸਾਨੂੰ ਬਹੁਤ ਫਾਇਦਾ ਪਹੁੰਚਾਏਗਾ, ਠੀਕ ਹੈ?
ਹੂੰ।
ਜਦ ਕਿ ਇਹ ਆਪਾਂ ਸੌ ਪਰਸੈਂਟ ਐਸਿਡਿਕ ਪਾਣੀ ਪੀ ਰਹੇ ਹਾਂ। ਕਿਹੜੇ ਨੰਬਰ ਤੇ ਆ? ਪੰਜ ਨੰਬਰ ਤੇ, ਠੀਕ ਹੈ?
ਪੰਜ ਨੰਬਰ।
ਪੰਜ ਪੰਜ ਦੇ ਕਰੀਬ ਹੈ। ਇਹ ਬਾਹਰ ਦਾ ਪਾਣੀ ਵੀ ਸੇਮ ਪੋਜੀਸ਼ਨ ਹੈ, ਠੀਕ ਹੈ? ਇਹ ਢਾਈ, ਜਿਹੜਾ ਕਿ ਟੋਟਲੀ ਖਤਰਨਾਕ ਹੈ ਆਪਣੇ ਲਈ,
ਇਹ
ਇਹ ਕੋਈ ਠੰਡਾ
ਠੀਕ ਹੈ?
ਕੋਲਡ ਡਰਿੰਕ ਹੈ, ਕੋਲਡ ਡਰਿੰਕ।
ਨਾ
ਇਹ ਸਾਢੇ ਨੌ
ਕੋਲਡ ਡਰਿੰਕ ਉਦੋਂ ਦੇਖ ਲੈ।
ਦੇਖ
ਪੀਐਚ ਦਾ ਪਾਣੀ ਹੈ। ਇਹ ਹੁਣੇ ਮੈਂ ਸਾਢੇ ਨੌ ਪੀਐਚ ਦਾ ਭਰ ਕੇ ਆਇਆ ਪਾਣੀ, ਠੀਕ ਹੈ ਜੀ? ਇਹ ਗੋ ਅਰਕ ਵੀ, ਇਹ ਵੀ ਤੁਸੀਂ ਦੇਖੋ ਨੌ, ਸਾਢੇ ਨੌ, ਦਸ ਦੇ ਆਸ-ਪਾਸ ਹੈ, ਠੀਕ ਹੈ? ਹੁਣ ਤੁਸੀਂ ਇਹ ਪਾਣੀ ਪੀ- ਇਹ ਹੁਣ ਤੁਹਾਨੂੰ ਇਹ ਕਲੀਅਰ ਹੋ ਗਿਆ ਵੀ ਜਿਹੜਾ ਅਸੀਂ ਐਸਿਡ ਪੀ ਰਹੇ ਹਾਂ ਦਿਨ ਰਾਤ, ਆਪਣੀ ਸਿਹਤ ਨੂੰ ਠੀਕ ਕਰਨ ਵਾਸਤੇ ਆਪਾਂ ਐਸਿਡ ਪੀ ਰਹੇ ਹਾਂ, ਠੀਕ ਹੈ?
ਹੂੰ। ਹੂੰ।
ਲੇਕਿਨ ਆਪਾਂ ਉੱਪਰੋਂ ਕੀ ਹੈ ਕਿ ਆਪਾਂ ਕੈਂਗਨ ਪਾਣੀ ਸ਼ੁਰੂ ਪੀਣਾ ਸ਼ੁਰੂ ਕਰ ਦਿੰਦੇ ਹਾਂ,
ਲੈ,
ਓ ਮਾਈ ਗॉड, ਚੇਂਜ ਹੋ ਗਿਆ ਤਾਂ।
ਲੈ, ਨੀਲਾ ਹੋ ਗਿਆ।
ਠੀਕ ਹੈ ਜੀ? ਲੇਕਿਨ ਆਪਾਂ ਇਹੀ ਕੋਲਡ ਡਰਿੰਕ ਨੂੰ ਪਿਲਾਉਂਦੇ ਆ ਤਾਂ ਕੋਲਡ ਡਰਿੰਕ ਨੂੰ ਕੋਈ ਵੀ ਫਰਕ ਨਹੀਂ ਪੈਂਦਾ।
ਨਹੀਂ ਪੈਂਦਾ, ਦੇਖ
ਇੰਨੀ ਖਰਾਬ
ਇਹ ਇਹ
ਲੈ।
ਕਰਦੀ ਹੈ ਕੋਲਡ ਡਰਿੰਕ।
ਇੰਨੀ ਕੁ ਖਤਰਨਾਕ ਹੈ।
ਉਹਦਾ ਤਾਂ ਹੀ ਤਾਂ ਮੈਂ ਰੋਕਦਾ
ਇੱਕ ਗਲਾਸ ਕੋਲਡ ਡਰਿੰਕ ਨੂੰ ਨਿਊਟਰਲ ਕਰਨ ਵਾਸਤੇ ਬੱਤੀ ਗਲਾਸ ਕੈਂਗਨ ਦੇ ਚਾਹੀਦੇ ਆ, ਬੱਤੀ ਗਲਾਸ। ਜੇ ਆਪਾਂ ਕਹਿ ਦਈਏ ਵੀ ਇਹਦੇ ਨਾਲ ਨਿਊਟਰਲ ਕਰ ਲਈ, ਇਹਦੀ ਸਾਰੀ ਜ਼ਿੰਦਗੀ ਨਿਊਟਰਲ ਨਹੀਂ ਹੁੰਦਾ ਕਿ ਆਪ ਹੀ ਐਸਿਡਿਕ ਹੈ ਇਹ, ਠੀਕ ਹੈ? ਲੇਕਿਨ ਆਪਾਂ ਰੂਟੀਨ ਦੇ ਵਿੱਚ ਚੰਗਾ ਪਾਣੀ ਪੀ ਰਹੇ ਹਾਂ। ਆਪਾਂ ਕਿਸੇ ਪਾਰਟੀ, ਆਪਾਂ ਵੈਸੇ ਕੋਲਡ ਡਰਿੰਕ ਨਹੀਂ ਪੀਂਦੇ, ਲੇਕਿਨ ਆਪਾਂ ਪਾਰਟੀ ਜਾ ਕੇ ਕੋਲਡ ਡਰਿੰਕ ਪੀ ਲੈਂਦੇ ਆ, ਤਾਂ ਆਪਣੀ ਕੀ ਪੋਜੀਸ਼ਨ ਬਣਦੀ ਹੈ?
ਹਾਏ ਹਾਏ,
ਖਾਇਆ ਪੀਆ ਹਜਮ ਹੋ ਜਾਏਗਾ ਕਿਹਦਾ।
ਹੋਏ, ਉਹ ਵੀ ਕਰਤੇ ਉਹਨੇ ਤਾਂ ਉਹੀ ਚੀਜ਼।
ਲੈ,
ਲੈ, ਸਾਰੀ ਬੋਡੀ ਖਰਾਬ ਕਰਦੀ।
ਹਾਏ, ਸਾਰੇ ਖਰਾਬ ਕਰਤਾ ਹੁਣ ਤਾਂ। ਉਹਨੇ ਕੁਛ ਹੋਇਆ ਉਹਨੂੰ।
ਇਹ ਪਾਵਰਫੁਲ ਹੁੰਦਾ, ਕਾਫੀ ਪਾਵਰਫੁਲ ਹੁੰਦਾ ਇਹ। ਜਲਦ ਹੋ ਇਹ ਵੀ ਜਾਏਗਾ, ਲੇਕਿਨ ਜ਼ਿਆਦਾ ਪਾਣਾ ਪਊਗਾ ਇਹਦੇ ਚ ਪਾਣੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕੋਲਡ ਡਰਿੰਕ ਕਿੰਨੀ ਕੁ ਖਤਰਨਾਕ ਚੀਜ਼ ਹੈ, ਜਿਹੜੀ ਕਿ ਆਪਾਂ ਆਪ ਵੀ ਪੀਂਦੇ ਹਾਂ ਔਰ ਆਪਣੇ ਬੱਚਿਆਂ ਨੂੰ ਵੀ ਸ਼ੌਕ ਨਾਲ ਪਿਲਾਉਂਦੇ ਹਾਂ,
ਦੇਖ ਲੈ,
ਏਕਮ, ਉਹ ਛੱਡ ਦੇ ਕੋਲਡ ਡਰਿੰਕ।
ਧੱਕੇ ਤੇ ਮੈਂ ਹਾਂ ਧੱਕੇ ਤੇ ਵੀ ਆਇਆ ਨਾ,
ਠੀਕ ਹੈ?
ਹੂੰ।
ਜਿੱਦ ਕਰ ਕਰ ਕੇ।
ਹੁਣ ਇੱਕ ਚੀਜ਼ ਇੱਕ ਚੀਜ਼ ਆਪਾਂ ਹੋਰ ਦੇਖਦੇ ਹਾਂ।
ਕਿੰਨਾ ਚੇਂਜ।
ਇਹਨੂੰ ਬੇਟਾ ਗੋਦੀ 'ਚ ਰੱਖ।
ਗੋਦੀ ਚੱਕ ਗਿੱਲਾ ਹੋਊਗਾ।
ਟੈਸਟ ਤਾਂ ਬਣਾ ਸਾਰੇ।
ਇਹ ਫਿਲਟਰ ਵਾਲਾ ਘਰ ਦਾ ਪਾਣੀ।
ਇਹਨੂੰ ਆਪਾਂ ਦੁਬਾਰਾ ਚੈੱਕ ਕਰਦੇ ਹਾਂ।
ਇਹ ਫਿਲਟਰ ਵਾਲਾ ਹੈ।
ਭਾਜੀ, ਇਹ ਦੱਸੋ ਵੀ ਇਹ ਤੁਹਾਨੂੰ ਪਤਾ ਹੈ ਵੀ ਕਾਦੇ ਵਾਸਤੇ ਹੁੰਦੀ ਹੈ ਟੈਬਲੇਟ?
ਕਲੋਰੀਨ ਟੈਬਲੇਟ ਹੈ।
ਤੁਸੀਂ ਦੱਸ ਦਿਓ।
ਤੁਸੀਂ ਉਹ ਦੱਸ ਦਿਓ।
ਉਹ ਹੈ।
ਤੁਸੀਂ ਦੱਸੋ ਨਾ ਯਾਰ, ਤੁਸੀਂ ਦੇਖੋ ਕੀ ਹੈ, ਕਿਹੜੀ ਹੈ?
ਅੱਗੇ ਲਿਖਿਆ ਨਾ।
ਤੁਸੀਂ ਦੱਸ ਦਿਓ ਉਹਨਾਂ ਨੂੰ ਦਿਖਾ।
ਉਹ ਹੈ ਪੈਂਟ।
ਪੈਂਟੋਪ।
ਫੋਰਟੀ।
ਤੇਜ਼ਾਬ ਦੀ ਗੋਲੀ।
ਅੱਸੀ ਪਰਸੈਂਟ ਬੰਦੇ ਖਾਲੀ ਪੇਟ ਇਹ ਟੈਬਲੇਟ ਖਾਂਦੇ ਆ, ਅੱਸੀ ਪਰਸੈਂਟ।
ਕੋਲਡ ਡਰਿੰਕ ਵੀ ਹੈਲੋ, ਤੇਜ਼ਾਬ ਦੀ ਹੈ। ਕੋਲਡ ਡਰਿੰਕ
ਪੰਜਾਬ ਦੀ।
ਇਸ
ਉਹ ਤਾਂ
ਵਾਲੀ ਵੀ ਰੱਖ ਲਓ ਨਾਲ।
ਹੈਂ,
ਪੈਂਟਾਜ਼ੋਲ ਹੁੰਦੀ ਹੈ।
ਉਹ ਪੈਂਟਾਜ਼ੋਲ ਤਾਂ ਹੈ ਇਹ।
ਇੱਕ ਮਿੰਟ, ਮੈਂ ਤੈਨੂੰ ਮੈਂ ਤੁਹਾਨੂੰ ਕੁਝ ਹੋਰ,
ਅੱਛਾ, ਇਹ ਪੈਂਟੋਪ ਹੈ।
ਨਾ, ਪੈਂਟੋਪ ਨਾਮ ਹੈ, ਉਹਦੇ ਵਿੱਚ ਸਾਲਟ ਪੈਂਟਾਜ਼ੋਲ ਹੈ।
ਚਲੋ ਦੇਖੋ ਦੇਖੋ ਦੇਖੋ, ਕੋਈ ਨਹੀਂ, ਬਸ ਰੁਕ ਜਾਓ।
ਤੁਸੀਂ ਮੇਰੀ ਗੱਲ ਸਮਝੋ, ਮੈਂ ਦੋਨੋਂ ਇਹਦੇ ਵਿੱਚ ਇਹ ਵਾਲਾ ਪਾਣੀ ਪਾਇਆ ਘਰ ਦਾ ਪਾਣੀ, ਠੀਕ ਹੈ?
ਹਾਂਜੀ ਹਾਂਜੀ।
ਦੋਨੋਂ ਪਾਣੀ ਐਸਿਡਿਕ ਹੈ, ਠੀਕ ਹੈ?
ਇੱਧਰ ਨੂੰ ਆ ਜਾ ਸੰਨੀ, ਆ ਜਾ ਆ ਜਾ ਇੱਧਰ ਨੂੰ।
ਟੌਪ ਟੈਬਲੇਟ ਹੈ ਜਿਹੜੀ ਕਿ ਮਤਲਬ ਕਰੀਬਨ ਅੱਸੀ ਪਰਸੈਂਟ ਦੁਨੀਆ ਖਾ ਰਹੀ ਹੈ ਖਾਲੀ ਪੇਟ, ਬਹੁਤ ਜ਼ਿਆਦਾ ਵਿਕਦੀ ਹੈ, ਤੁਸੀਂ ਮੈਡੀਕਲ ਸ਼ਾਪ ਤੋਂ ਪਤਾ ਕਰ ਸਕਦੇ ਹੋ, ਠੀਕ ਹੈ?
ਖਾਲੀ ਪੇਟ, ਹਾਂ, ਗੈਸ ਵਾਸਤੇ ਨਾ।
ਹੁਣ ਇਹ ਟੈਬ ਇਹ ਹੁਣ ਇਹ ਇੱਕ ਮਿੰਟ, ਇਹ ਸਮਝ ਲਓ ਵੀ ਦੋ ਸਰੀਰ ਹੈ,
ਹਾਂ, ਤੇਜ਼ਾਬ ਵਾਸਤੇ।
ਹਾਂਜੀ
ਦੋਨਾਂ ਨੂੰ ਐਸਿਡਿਟੀ ਹੋਈ ਵੀ, ਗੈਸ ਬਣੀ ਵੀ ਹੈ, ਤੇਜ਼ਾਬ ਬਣ ਰਿਹਾ, ਠੀਕ ਹੈ? ਹੁਣ ਇਹ ਟੈਬਲੇਟ ਕਿਆ ਕਰੂਗੀ, ਆਪਾਂ ਇਹ ਦੇਖਦੇ ਹਾਂ। ਇਹ ਟੈਬਲੇਟ ਅੰਦਰ ਅੰਦਰ ਜਾ ਕੇ ਕਿਆ ਕਰਿਆ? ਐਲਕਲਾਈਨ ਕਰਤਾ। ਕਿੱਥੇ ਲਿਆ, ਕਿਹੜੇ ਨੰਬਰ ਤੇ ਲਿਆਇਆ? ਨੌ ਦਸ ਨੰਬਰ ਤੇ ਲਿਆਇਆ। ਹੁਣ ਇਹ ਜਿੱਦਾਂ ਹੀ ਇਹਨੂੰ ਐਲਕਲਾਈਨ ਕਰਦਾ ਬਾਡੀ ਨੂੰ, ਆਪਣੀ ਬਾਡੀ ਠੀਕ ਹੋ ਜਾਂਦੀ ਹੈ।
ਹਾਂ,
ਲੇਕਿਨ ਦੂਜੇ ਪਾਸੇ ਆਪਾਂ ਜੇ ਆਪਾਂ ਉੱਪਰ ਕੈਂਗਨ ਵਾਟਰ ਪੀਏ ਔਰ ਟੈਬਲੇਟ ਨਾ ਖਾਈਏ, ਆਪਣਾ ਵੈਸੇ ਹੀ ਐਲਕਲਾਈਨ ਹੋ ਜਾਂਦਾ ਹੈ।
ਵਾਹ, ਬਿਨਾਂ ਗੋਲੀ ਤੇ ਹੀ।
ਉਹ
ਔਰ ਇਸ ਗੋਲੀ ਦੇ ਸਾਈਡ ਇਫੈਕਟ ਦੁਨੀਆ ਭਰ ਦੇ ਹੈ, ਜਿਹੜੇ ਕਿ ਆਮ ਤੌਰ ਤੇ ਲੋਕਾਂ ਨੂੰ ਨਹੀਂ।
ਇਹ ਸਭ ਕੁਝ ਜ਼ਿਆਦਾ ਹੋ। ਲਿੰਕ ਵੀ ਭੇਜ ਦੇਂਗੀ।
ਦੁਬਾਰਾ ਇੱਕ ਹੋਰ ਟ੍ਰਾਇਲ ਕਰਦੇ ਹਾਂ ਜੀ ਆਪਾਂ।
ਦੇਖ ਲੈ ਕਿੰਨਾ ਖਰਾਬ ਕਰਦੀ ਗੋਲੀ ਵੀ ਨਾ ਗੈਸ ਉਹਦੇ ਤੇਜ਼ਾਬ ਵਾਲੀ।
ਹੁਣ ਨੀ ਕੋਲਡ ਡਰਿੰਕ ਪੀਏ ਕਰੋ ਨਿਆਣਿਓ,
ਬੇਟਾ ਹੁਣ O R P
ਉਹਦਾ ਮੈਂ ਦੇਖ ਲਿਆ।
ਜਿੱਦ ਕਰ ਕਰਕੇ।
ਓ ਆਰ ਪੀ ਚੈੱਕ ਕਰਨਾ ਹੁਣ।
ਦੇਖ ਲੈ ਗੋਲੀ ਵੀ ਕਿੰਨੀ ਨੁਕਸਾਨ ਕਰਦੀ ਹੈ, ਦੇਖ ਲਓ ਖਾਲੀ ਪੇਟ ਵਾਲੀ।
पीछे है, पीछे।
O R P, oxidation reduction potential. ਇਹ ਮੈਂ ਪਹਿਲਾਂ ਇਹਦਾ ਮਤਲਬ ਦੱਸ ਚੁੱਕਿਆ ਵੀ ਕਿਹੜੀ ਚੀਜ਼ 'ਚ ਕਿੰਨੀ ਪਾਵਰ ਹੈ ਆਪਣੀ ਏਜਿੰਗ ਪ੍ਰੋਸੈਸ ਸਲੋ ਕਰਨ ਦੀ, ਠੀਕ ਹੈ? ਜਿਹੜੀ ਨਿਊਟਰਲ ਜਿਹੜੀ ਹੁੰਦੀ ਹੈ ਜ਼ੀਰੋ ਤੇ ਹੁੰਦੀ ਹੈ, ਜੇ ਪੋਜ਼ਿਟਿਵ ਹੋਏਗੀ ਆਪਾਂ ਨੂੰ ਅਹ, ਬਿਮਾਰੀਆਂ ਕੰਨੀ ਲੈ ਕੇ ਜਾਏਗੀ, ਉਹਦਾ ਕਲਰ ਬਿਲਕੁਲ ਚੇਂਜ ਨਹੀਂ ਹੋਏਗਾ, ਉਹ ਵਾਈਟ ਹੀ ਰਹੇਗੀ।
ਹਾਂਜੀ ਵੀਰੇ। ਕਿਹੜੇ ਕਾਰਡ?
ਜਿਹੜੀ O R P minus ਦੇ ਵਿੱਚ ਹੋਏਗੀ, ਉਹਦਾ ਕਲਰ ਪਿੰਕ ਹੋ ਜਾਊਗਾ, ਠੀਕ ਹੈ?
ਸੁਰਿੰਦਰ ਦਾ ਨਹੀਂ,
ਮਾਈਨਸ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਹੈ ਨਾ? ਹੁਣ ਆਪਾਂ ਇਸ 'ਚ ਇਹ ਚੈੱਕ ਕਰਦੇ ਹਾਂ ਵੀ ਕਿਹੜੇ ਪਾਣੀ ਦੇ ਵਿੱਚ ਕਿੰਨੀ ਤਾਕਤ ਹੈ ਏਜਿੰਗ ਪ੍ਰੋਸੈਸ ਨੂੰ ਸਲੋ ਕਰਨ ਵਾਸਤੇ। ਡਾਲ ਬੇਟਾ, ਦੋ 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 ਡ੍ਰੌਪ ਡਾਲ ਦੇ ਸਭ।
ਕਿਹੜੇ ਕਾਰਡ ਤੋਂ? ਭੇਜ ਦੋ, ਭੇਜ ਦੋ ਕਾਰਡ। ਹਮ।
ਇਹ ਕਿਹੜੀ ਕਿਹੜੀ
ਹੈ?
ਇਹ ਸਭ ਤੋਂ ਜ਼ਰੂਰੀ ਚੀਜ਼ ਹੈ, ਮੈਂ ਇਹਨੂੰ ਸਭ ਜ਼ਿਆਦਾ ਜ਼ਰੂਰੀ ਮੰਨਦਾ O R P ਨੂੰ।
ਜਿਹੜੀ ਬਿਮਾਰੀਆਂ ਨੂੰ
ਇਹਨੂੰ
ਇਹ ਚੀਜ਼ ਹੈ, ਕੋਈ ਚੀਜ਼ ਨਹੀਂ ਕਰਦੀ।
ਦੂਰ ਕਰਨ ਦੀ, ਜਿਹੜੀ ਬਿਮਾਰੀਆਂ ਨਾ ਜਿਹੜੀ ਬਿਮਾਰੀਆਂ ਦੂਰ ਹੋ ਰਹੀਆਂ ਇਸ ਪਾਣੀ ਪੀ ਕੇ, ਉਹਦੀ ਮੇਨ ਵਜ੍ਹਾ ਇਹ ਹੈ।
ਉਹ ਕੈਂਡਲ ਵੀ ਨਹੀਂ ਕਰਦੀ ਜਿਹੜੀ ਆਪਾਂ ਲਾਉਂਦੇ ਆ, ਉਹ ਵੀ ਨਹੀਂ ਕਰਦੀ ਇਹਨੂੰ।
ਭਾਜੀ ਤੁਹਾਡੀ ਕੈਂਡਲ ਕੰਮ ਨਹੀਂ ਕਰ ਰਹੀ, ਤੁਹਾਡੇ ਐਲਕਲਾਈਨ ਨਹੀਂ ਹੈ, ਉਹਨੂੰ ਠੀਕ ਕਰਾਓ।
ਉਹ ਖਤ ਬਲੌਕ ਹੋ ਗਿਆ, ਉਹ ਖਰਾਬ ਹੋ ਗਿਆ ਆਰਓ ਮੇਰਾ, ਉਹੀ ਕੈਂਡਲ ਖਰਾਬ ਹੋ ਗਈ।
ਹਾਂ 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 ਉਹਨੂੰ ਠੀਕ ਕਰਾਓ, ਠੀਕ ਹੈ? ਹੁਣ ਇਹ ਤੁਸੀਂ ਦੇਖੋ ਵੀ ਪਿੰਕ ਜੇ ਪਾਣੀ ਹੋ ਰਿਹਾ ਤੇ ਇਹਨੂੰ ਦੋ ਤਰੀਕੇ ਨਾਲ ਸਮਝਣਾ। ਇੱਕ ਤਾਂ ਇਹ ਅਹ, ਮਤਲਬ ਇਹ ਹੈ ਵੀ ਅਹ, ਜਿਹੜਾ ਪਿੰਕ ਹੋ ਗਿਆ ਉਹ ਬਿਮਾਰੀਆਂ ਨੂੰ ਦੂਰ ਕਰਨ ਦੀ ਪਾਵਰ ਜ਼ਿਆਦਾ ਹੈ। ਇੱਕ ਇੱਕ ਪਾਸੇ, ਦੂਜੇ ਪਾਸੇ ਦੂਜੀ ਤਰ੍ਹਾਂ ਐ ਸਮਝੋ ਵੀ ਜਦੋਂ ਡੈੱਡ ਬੰਦਾ ਹੁੰਦਾ ਨਾ, ਉਹਨੂੰ ਆਪਾਂ ਜੋ ਮਰਜ਼ੀ ਸੂਈਆਂ ਤੋਂ ਬੋਈਏ, ਉਹਨੂੰ ਕੁਝ ਨਹੀਂ ਹੁੰਦਾ।
ਹਾਂਜੀ ਹਾਂ।
ਜਿਹੜਾ ਜਿੰਦਾ ਬੰਦਾ, ਉਹਨਾਂ ਨੂੰ ਚੂੰਡੀ ਬਿਮਾਰੀ, ਉਹਨੂੰ ਹਰਕਤ ਕਰਦਾ ਹੈ। ਹੁਣ ਜਿਹੜਾ ਡੈੱਡ ਪਾਣੀ ਹੋਏਗਾ ਉਹ ਕੈਮੀਕਲ ਪਾ ਕੇ ਕੁਝ ਨਹੀਂ ਹੁੰਦਾ, ਜਿਹੜਾ ਜਿੰਦਾ ਪਾਣੀ ਹੈ ਉਹ ਕੈਮੀਕਲ ਪਾ ਕੇ ਉਹ ਰਿਐਕਟ ਕਰ ਗਿਆ, ਉਹ ਗੁਲਾਬੀ ਹੋ ਗਿਆ।
ਹਾਂਜੀ। ਹੂੰ।
ਠੀਕ ਹੈ। ਹੁਣ ਇਹਨੂੰ ਆਪਾਂ ਇੱਕ ਹੋਰ ਤਰੀਕੇ ਨਾਲ ਵੀ ਸਮਝਦੇ ਹਾਂ। ਹੋਰ ਕੈਂਗਨ ਪੀ- ਪਾਣੀ ਪੀਣਾ ਸ਼ੁਰੂ ਕਰ ਦਿੰਦੇ ਆ ਤਾਂ ਕੀ ਹੁੰਦਾ? ਆਪਣੀ ਬਿਮਾਰੀਆਂ ਦੀ ਤਾਕਤ ਵਧਣੀ ਸ਼ੁਰੂ ਹੋ ਜਾਂਦੀ ਹੈ ਸਰੀਰ 'ਚ। ਲੇਕਿਨ ਕੋਲਡ ਡਰਿੰਕ ਨੂੰ ਫੇਰ ਕੁਝ ਨਹੀਂ ਹੁੰਦਾ।
ਹਾਏ ਹਾਏ, ਕਿੰਨੀ ਖਤਰਨਾਕ ਕੋਲਡ ਡਰਿੰਕ।
ਹਾਏ।
ਠੀਕ ਹੈ। ਲੇਕਿਨ ਕੋਲਡ ਡਰਿੰਕ ਜਦੋਂ ਪੀਣਾ ਸ਼ੁਰੂ ਕਰ ਦਿੰਦੇ ਆ, ਫੇਰ ਬ- ਸਰੀਰ ਬਿਮਾਰ ਹੋ ਜਾਂਦਾ।
ਕਿੰਨੇ ਖਤਰਨਾਕ ਹੈ ਤਾਂ ਫਿਰ ਫੂਕ ਦਿੰਦੀ ਅੰਦਰ ਬੰਦੇ ਨੂੰ ਨਾ।
ਕਮਲ
ਇਹ ਇੰਨਾ ਕੁ ਗੰਦੀ ਖਤਰਨਾਕ ਚੀਜ਼ ਹੈ ਜਿਹੜੀ ਕਿ ਆਪਾਂ ਆਮ ਦੁਨੀਆ ਸਮਝ ਨਹੀਂ ਰਹੀ, ਔਰ ਇਹੀ ਕਾਰਨ ਹੈ ਕੈਂਸਰ ਹੋ ਰਹੇ ਹੈ ਜਦੋਂ ਸਰੀਰ ਐਸਿਡ ਐਸਿਡ ਜਿਹੜਾ ਆਪਣਾ ਖਤਮ ਨਹੀਂ ਹੁੰਦਾ। ਇਹੀ ਕਾਰਨ ਹੈ ਡਾਇਬੀਟੀਜ਼ ਹੋ ਰਹੀ ਹੈ, ਇਹੀ ਕਾਰਨ ਹੈ ਕਿ ਬੰਦੇ ਨੂੰ ਬ੍ਰੇਨ ਅਟੈਕ ਹੁੰਦੇ ਆ।
ਵੀਰ ਜੀ, ਮੇਰਾ ਬੇਟਾ ਨਾ ਜ਼ੀਰੋ ਕੋਲਡ ਡਰਿੰਕ ਕਹਿ ਕੇ ਪੀਣ ਲੱਗ ਗਿਆ, ਉਹਦੇ ਆ ਇੱਥੇ ਪਿੰਪਲ ਨਿਕਲ ਗਏ। ਮੈਂ ਮੈਂ ਬਿਮਾਰ ਹੁੰਦਾ।
ਇਹ ਹੈਗਾ O R P metre, ਯਾਨੀ ਜਿਹੜੀ ਚੀਜ਼ ਤੁਹਾਨੂੰ ਇਹ ਦਿਖਾਈ ਹੈ ਨਾ, ਹੁਣ ਇਹ ਤਾਂ ਤੁਹਾਨੂੰ ਕਲਰ ਦੇ ਹਿਸਾਬ ਨਾਲ ਮੈਂ ਦਿਖਾਇਆ ਹੈ ਨਾ, ਲੇਕਿਨ ਇਹ ਜਿਹੜੀ ਰੀਡਿੰਗ ਹੈ ਮਾਈਨਸ ਸੌ, ਦੋ ਸੌ, ਪਲੱਸ ਸੌ, ਪਲੱਸ ਦੋ ਸੌ ਹੈ ਨਾ, ਇਹ ਇਸ ਮੀਟਰ ਨਾਲ ਵੀ ਆਪਾਂ ਨਾਪ ਸਕਦੇ ਹਾਂ, ਹੈ ਨਾ। ਆਪਣੇ ਕੋਲੇ ਸਾਰੇ ਪਾਣੀ ਪਏ ਆ, ਇਹਨੂੰ ਆਪਾਂ ਔਨ ਕਰਦੇ ਆ। ਜਿਹੜੀ ਹੁਣ ਜਿਹੜੀ ਐਟਮੋਸਫੇਅਰ ਦੀ O R P ਹੈ ਉਹ ਚਾਰ ਸੌ ਪੰਜ ਸੌ ਪਲੱਸ ਹੈ, ਠੀਕ ਹੈ। ਹੁਣ ਲੇਕਿਨ ਜੇ ਆਪਾਂ ਇਸ ਪਾਣੀ ਦੀ ਦੇਖੀਏ ਜਿਹੜਾ ਘਰ ਦੇ ਵਿੱਚ ਯੂਜ਼ ਕਰ ਰਹੇ ਹਾਂ, ਇਹ ਦੇਖੋ ਕਿੰਨੀ ਆ ਰਹੀ ਹੈ, ਕਿੰਨੀ ਆ ਰਹੀ ਹੈ ਬੇਟਾ, ਕਿੰਨੀ?
ਚਾਰ ਸੌ ਤਰੇਹਠ, ਚਾਰ ਸੌ ਤਰੇਹਠ।
ਬਾਜੀ ਬਹੁਤ ਜ਼ਿਆਦਾ ਆ ਰਹੀ ਹੈ ਉਹ।
ਘਟ ਰਹੀ ਹੈ। ਚਾਰ ਸੌ ਸੱਠ।
ਪਲੱਸ ਚ ਆ ਰਹੀ ਹੈ ਚਾਰ ਸੌ ਸੱਠ।
ਹੂੰ
ਖਤਰਨਾਕ ਹੈ ਪਾਣੀ, ਮੈਨੂੰ ਕਦੋਂ ਦਾ ਕਹਿ ਰਿਹਾ ਬੰਦ ਕਰਨ ਨੂੰ।
ਘਟ ਗਈ ਹੋਰ।
ਮੈਨੂੰ ਤਾਂ ਪੀਣੇ ਨੀ ਦਿੰਦੇ, ਕਹਿੰਦੇ
ਇਹ ਕਹਿੰਦੀ ਇੰਨਾ ਦਕੰਮਣ ਕਿਉਂ ਕਰਨਾ ਫਲਾਣਾ, ਇਹ ਮੈਨੂੰ ਬਦਲਣ ਨਹੀਂ ਦਿੰਦੀ।
ਦੇਖ
ਬੰਦ ਕਰੋ
ਕਿਹੜਾ ਪਾਣੀ ਭਾਜੀ
ਲਿਆ
ਫਿਲਟਰ ਜਾ,
ਹੈ ਹੈ ਹਾਂ ਹਾਂ,
ਜਿਹੜਾ ਆ ਰਿਹਾ ਆਪਣੇ ਫਿਲਟਰ ਵਾਲਾ? ਫਿਲਟਰ ਵਾਲਾ
ਬੰਦ ਕੱਟੋ ਪਰੇ।
O R P ਦੇਖੋ ਤੁਸੀਂ ਕਿੰਨੀ ਕੁ ਆ ਰਹੀ ਹੈ।
ਤੇ ਕਿਹੜਾ ਨਾਰਮਲ ਨਾਰਮਲ ਪੀਣਾ ਚਾਹੀਦਾ?
ਜੇ ਆਪਾਂ ਦੀ ਜੇ ਆਪਾਂ ਜੇ ਆਪਾਂ ਗੱਲ ਕਰੀਏ ਇਹਦੀ ਮਾਰਕੀਟ ਦੇ ਪਾਣੀ ਦੀ, ਇਹਦੀ ਕਿੰਨੀ ਹੈ?
ਨਾਰਮਲ ਪਾਣੀ।
ਇਹਦੀ ਜ਼ਿਆਦਾ ਹੈ।
ਚਾਰ ਸੌ।
ਚਾਰ ਸੌ ਪਚੱਤਰ, ਇਹ ਵੀ ਉੱਥੇ ਹੀ ਖੜਾ।
ਹਾਂ,
ਠੀਕ ਹੈ। ਹੁਣ ਜੇ ਆਪਾਂ ਕਹੀਏ ਕੋਲਡ ਡਰਿੰਕ ਦੀ,
ਕੋਲਡ ਡਰਿੰਕ ਤੇ ਜ਼ਿਆਦਾ ਨੀਚੇ ਚਲੀ ਗਈ।
ਇਹਦੇ ਜ਼ਿਆਦਾ।
ਅੱਛਾ।
ਬੱਲੇ ਬੱਲੇ ਬੱਲੇ।
ਆ ਰਹੀ ਹੈ ਸਮਝ ਜੀ? ਹੁਣ ਉਸ ਤੋਂ ਬਾਅਦ ਆਪਾਂ ਕੈਂਗਨ ਵਾਟਰ ਦੀ ਦੇਖੀਏ, ਇਹ ਕੀ ਕਹਿੰਦਾ?
ਇਹ ਮਾਈਨਸ ਹੀ ਚੱਲ ਜਾਏਗਾ।
ਮਾਈਨਸ ਛੇ ਸੌ ਸੱਤ ਸੌ।
ਅੱਠ ਸੌ ਤੇ ਪਹੁੰਚਣ ਵਾਲਾ ਬਸ।
ਹਾਂ, ਵਧੀਆ ਪਾਣੀ ਇਹ।
ਅੱਠ ਸੱਤ ਸੌ ਸੱਤਰ ਇਕਹੱਤਰ ਦੇ ਆਸ-ਪਾਸ।
ਇਹ ਕਾਰਨ ਹੈ O R P ਦਾ ਕਿ ਜਿਹੜੀ ਸਾਲਾਂ 'ਚ ਬਿਮਾਰੀਆਂ ਠੀਕ ਹੁੰਦੀਆਂ ਉਹ ਮਹੀਨਿਆਂ 'ਚ ਹੋ ਰਹੀਆਂ, ਜਿਹੜੀ ਮਹੀਨਿਆਂ 'ਚ ਹੁੰਦੀਆਂ ਉਹ ਦਿਨਾਂ 'ਚ ਹੋ ਰਹੀਆਂ, ਔਰ ਉਹ ਬਿਮਾਰੀਆਂ ਠੀਕ ਹੋ ਰਹੀਆਂ ਜਿਹਦਾ ਕੋਈ ਇਲਾਜ ਨਹੀਂ ਹੈ। ਫੋਰ ਐਗਜ਼ਾਮਪਲ ਡਾਇਬਟੀਜ਼ ਕੋਈ ਇਲਾਜ ਨਹੀਂ ਹੈ ਮੈਡੀਕਲ ਸਾਇੰਸ ਦੇ ਅੰਦਰ, ਕੈਂਸਰ ਕੋਈ ਇਲਾਜ ਨਹੀਂ ਹੈ। ਜੇ ਕਿਸੇ ਨੂੰ ਸਪੋਜ਼ ਕਰੋ ਇਨਸੂਲਿਨ ਲੱਗ ਰਹੀ ਹੈ, ਹਾਂਜੀ, ਸੀਰੀਅਸ ਹੈ, ਕੋਈ ਮੈਡੀਕਲ ਸਾਇੰਸ ਕੋਈ ਇਲਾਜ ਨਹੀਂ ਹੈ ਵੀ ਇਨਸੂਲਿਨ ਨੂੰ ਠੀਕ ਕਰ ਸਕੇ। ਇਹਦੇ ਨਾਲ ਨੈਚੁਰਲ ਵੇ ਨਾਲ ਇਨਸੂਲਿਨ ਬੋਡੀ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਜੇ ਕਿਸੇ ਨੂੰ ਭੁੱਲੇ ਭਟਕੇ ਸੋਰਾਇਸਿਸ ਹੋ ਗਈ, ਸੋਰਾਇਸਿਸ ਹੋ ਗਈ, ਸੋਰਾਇਸਿਸ ਦਾ ਪੂਰੀ ਮੈਡੀਕਲ ਐਲੋਪੈਥੀ ਦੇ ਵਿੱਚ ਕੋਈ ਵੀ ਇਲਾਜ ਹੈ ਨਹੀਂ।
ਆਪਾਂ ਲਗਵਾਈਏ।
ਇਹਦੇ ਨਾਲ ਸਿਰਫ ਤਿੰਨ ਚਾਰ ਮਹੀਨਿਆਂ ਦੀ ਕਹਾਣੀ ਹੈ, ਸੋਰਾਇਸਿਸ ਬਿਲਕੁਲ ਜੜ ਤੋਂ ਠੀਕ ਹੋ ਜਾਂਦੀ ਹੈ। ਠੀਕ ਹੈ।
ਨਹੀਂ, ਮਤਲਬ ਕਿ ਆਪਾਂ ਮੰਨ ਲਓ ਇਹ ਲਗਵਾ ਲਿਆ ਹਨਾ, ਆਪਣੀ ਬਿਮਾਰੀ ਠੀਕ ਹੋ, ਫਿਰ ਇਹਨੂੰ ਪੀਣਾ ਬੰਦ ਜਾਂ ਪੀਣਾ ਮਤਲਬ ਕਿ ਪੀਓ ਜਾਏ, ਕੋਈ ਚੱਕਰ ਨਹੀਂ ਹੈਗਾ।
ਜੇ ਅੰਮ੍ਰਿਤ ਹੈ ਉਹ ਤਾਂ ਪੀ- ਪੀਂਦੇ ਰਹਿਣਾ ਚਾਹੀਦਾ। ਅੰਮ੍ਰਿਤ ਤਾਂ ਜਿੰਨਾ ਪੀਓ ਉਨਾ ਵਧੀਆ।
ਹਾਂਜੀ ਹਾਂਜੀ।
ਠੀਕ ਤਾਂ ਹੋ ਗਈ। ਇਹ ਤਾਂ ਇਹ ਤਾਂ ਇਹ ਤਾਂ ਜਿਹੜੇ ਹੈਲਦੀ ਬੰਦੇ ਉਹ ਵੀ ਲਵਾ ਰਹੇ ਆ। ਇਹ ਜ਼ਰੂਰੀ ਥੋੜੀ ਕਿ ਬਿਮਾਰ ਬੰਦੇ ਲਵਾ ਰਹੇ ਆ। ਮੇਰੇ ਘਰ 'ਚ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ।
ਮੇਰੇ ਫਾਦਰ ਸਾਹਿਬ ਨੂੰ ਛੱਡ ਕੇ ਮੇਰੇ ਕੋਈ ਪ੍ਰੋਬਲਮ ਥੋੜੀ ਘਰ ਦੇ ਵਿੱਚ ਲਵਾਇਆ। ਠੀਕ ਹੈ ਨਾ ਜੀ? ਆਪਾਂ ਇਹਨੂੰ ਨਾ ਇਸ ਹਿਸਾਬ ਨਾਲ ਸਮਝੋ, ਇਹ ਦੋ ਬੋਡੀਜ਼ ਹੈ। ਇਹਦੇ ਅੰਦਰ ਆਪਾਂ ਕੀ ਕਰਿਆ?
ਠੀਕ ਆ ਜੀ।
ਆ ਪਾਣੀ ਆ ਗਿਆ ਇੱਧਰ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਕੋਈ ਗੱਲ।
ਤਾਂ ਨੀਚੇ ਤਾਂ ਹੁਣ ਗਿਰੂਗਾ, ਹੋਰ ਕੀ ਕਰੀਏ। ਹੁਣ ਇਹ ਦੋ ਬੋਡੀਜ਼ ਹੈ, ਇਹਦੇ ਅੰਦਰ ਸਮਝ ਲਓ ਕਿ ਇਹ ਟੌਕਸਿਨਸ ਭਰੇ ਹੋਏ ਆ। ਠੀਕ ਹੈ। ਇਹ ਟੈਬਲੇਟ ਤੁਸੀਂ ਦੱਸਿਆ ਨਹੀਂ ਕਾਹਦੇ ਵਾਸਤੇ ਹੁੰਦੀ ਹੈ?
ਵਿਟਾਮਿਨ ਇਮਿਊਨਿਟੀ ਵਾਸਤੇ।
ਹਾਂ, ਇਹ ਇਮਿਊਨਿਟੀ ਵਾਸਤੇ, ਇਹ ਅੰਦਰੋਂ ਟੌਕਸਿਨਸ ਖਤਮ ਕਰਦੀ ਹੈ ਔਰ ਇਮਿਊਨਿਟੀ ਵਧਾਉਂਦੀ ਹੈ। ਠੀਕ ਹੈ। ਹੁਣ ਜੇ ਆਪਾਂ ਇਸ ਨੂੰ ਪਾਣੀ ਨਾਲ ਠੀਕ ਕਰੀਏ, ਠੀਕ ਹੈ। ਹੁਣ ਆਪਾਂ ਇਹ ਦੇਖਣਾ ਹੈ ਵੀ ਇਹ ਹੁਣ ਟੌਕਸਿਨਸ ਅੰਦਰ ਹੈ, ਦੋਨੋਂ ਬੋਡੀਜ਼ ਬਿਮਾਰ ਹੈ।
ਹੂੰ।
ਹੁਣ ਇਹ ਗੋਲੀ ਕੀ ਕਰੇਗੀ? ਆਪਣੀ ਅੰਦਰ ਜਾ ਕੇ
ਹੂੰ
ਹੋ।
ਟੌਕਸਿਨ ਸਾਰੇ ਬਾਹਰ ਕੱਢਦੇ ਨੇ ਔਰ ਬਾਡੀ ਠੀਕ ਹੋ ਗਈ, ਐਨਰਜੀ ਲੈਵਲ ਵੱਧ ਗਿਆ।
ਹਾਂ।
ਠੀਕ ਹੈ। ਇੱਧਰ ਤਾਂ ਗੋਲੀ ਨੇ ਕੰਮ ਕੀਤਾ, ਇੱਧਰ ਜੇ ਆਪਾਂ ਕੈਂਗਨ ਵਾ ਕੋਈ ਪੀਂਦੇ ਆ,
ਚਲੋ।
ਤੁਹਾਡੀ ਬੋਡੀ ਵੈਸੇ ਠੀਕ ਹੋ ਜਾਂਦੀ ਹੈ।
ਵਾਹ।
ਦੋਨਾਂ ਦੇ ਵਿੱਚ ਇੱਕੋ ਹੀ ਪਾਣੀ ਪਾਇਆ ਸੀ ਮੈਂ।
ਹਾਂ।
ਠੀਕ ਹੈ। ਉਹ ਬੋਡੀ ਪਾਣੀ ਪੀਣ ਨਾਲ ਠੀਕ ਹੋ ਗਈ, ਇਹ ਪਾਣੀ ਇਹ ਜਿਹੜੀ ਇਹਦੇ ਲਈ ਟੈਬਲੇਟ ਲੈਣੀ ਪਈ।
ਹਾਂ ਬੋਲ।
ਲੇਕਿਨ ਹੁਣ ਇੱਕ ਬਿਮਾਰੀ ਦਾ ਹੋ ਗਈ ਠੀਕ। ਹੁਣ ਇਹਦਾ ਪੀਐਚ ਵੈਲਿਊ ਦੁਬਾਰਾ ਤੋਂ ਚੈੱਕ ਕਰਦੇ ਹਾਂ ਆਪਾਂ। ਹਾਂਜੀ, ਜਿਹੜਾ ਤੁਹਾਡਾ ਪਹਿਲਾਂ ਐਸਿਡ ਸੀਗਾ ਉਸ ਤੋਂ ਜ਼ਿਆਦਾ ਐਸਿਡਿਕ ਹੋ ਗਿਆ ਪਾਣੀ।
ਹਾਂ।
ਹੂੰ
ਟੌਕਸਿਨਸ ਬਾਹਰ ਕਰਤੇ, ਇਮਿਊਨ ਸਿਸਟਮ ਵਧਾਤਾ, ਦੂਜੇ ਪਾਸੇ ਬਾਡੀ ਐਸਿਡਿਕ ਕਰ,
ਐਸਿਡਿਕ ਕਰਤਾ।
ਦਵਾਈ
ਉਧਰ ਦੂਜੇ ਪਾਸੇ ਬਿਮਾਰੀਆਂ ਲਾਤੀਆਂ, ਇੱਕ ਬਿਮਾਰੀ ਨੂੰ ਉਹਨੇ ਦੂਰ ਕਰਤਾ।
ਸ਼ੁਰੂ ਕਰ।
ਇਹ ਐਲਕਲਾਈਨ,
ਇਹ ਤਾਂ ਐਲੋਪੈਥਿਕ ਦਾ ਨੇਚਰ ਹੈ।
ਇਹ ਐਲਕਲਾਈਨ ਹੋ ਗਿਆ।
ਇਹ ਠੀਕ ਹੈ।
ਨੀਲਾ ਹੋ ਗਿਆ ਪਾਣੀ।
ਵੀ ਬਰਾਬਰ ਡਾਲ ਦੇ।
ਗੋਲਡੀ ਨੇ ਪੈਸੇ ਪਤਾ ਕਿੰਨੇ ਮੰਗੇ ਮੇਰੇ ਤੋਂ? ਮੈਸੇਜ ਆਇਆ ਉਹਦਾ।
ਪਾਣੀ ਜਾੜ ਜੂੜ ਦੀ।
ਅੱਛਾ, ਇਹ ਦੇਖੋ ਜੀ, ਇਹ ਹਲਦੀ ਹੈ, ਠੀਕ ਹੈ, ਇਹ ਸੌਂਫ ਹੈ।
ਹਾਂਜੀ।
ਹਲਦੀ ਨੂੰ ਆਪਾਂ ਸਿਰਫ ਇਹ ਮਸਾਲਾ ਨਹੀਂ ਹੁੰਦਾ, ਇਹ ਐਂਟੀਬਾਇਓਟਿਕ ਵੀ ਹੁੰਦੀ ਹੈ, ਐਂਟੀ ਇਨਫਲੇਮੇਟਰੀ ਵੀ ਹੁੰਦੀ ਹੈ, ਐਂਟੀਸੈਪਟਿਕ ਵੀ ਹੁੰਦੀ ਹੈ, ਹੈਨਾ।
ਹਾਂਜੀ।
ਬਾਡੀ ਨੂੰ ਆਪਾਂ ਜੇ ਅੰਦਰ ਇਨਟੇਕ ਕਰੀਏ ਤਾਂ ਅੰਦਰ ਦੀਆਂ ਸਾਰੀਆਂ ਦੁੱਖ ਦਰਦਾਂ ਸਾਰੀਆਂ ਦੂਰ ਕਰ ਦਿੰਦੀ ਹੈ। ਠੀਕ ਹੈ।
ਹਾਂਜੀ।
ਅੰਦਰ ਜੇ ਜਾਏਗੀ, ਸੈੱਲ ਦੇ ਵਿੱਚ ਨੂੰ ਵੜਨਾ ਪਊਗਾ ਤਾਂ ਹੀ ਗੱਲ ਬਣੂਗੀ ਨਾ, ਸੈੱਲ ਦੇ ਅੰਦਰ ਜਾਊਗੀ ਤਾਂ ਹੀ ਫਰਕ ਪਾਊਗੀ ਨਾ ਪ੍ਰੋਪਰ ਜਿਹੜਾ ਪੈਣਾ ਚਾਹੀਦਾ ਹੈ, ਹੈਨਾ।
ਹਾਂਜੀ। ਹਾਂਜੀ।
ਇਸੀ ਤਰ੍ਹਾਂ ਸੌਂਫ, ਸੌਂਫ ਵੀ ਕੋਈ ਘੱਟ ਗੁਣਕਾਰਕ ਨਹੀਂ ਹੁੰਦੀ। ਆਪਾਂ ਹੁਣ ਇਹਦੇ ਵਿੱਚ ਇਹ ਆਪਾਂ ਪਾਣੀ ਪੀਂਦੇ ਇਸ ਇਹਨੂੰ ਕਰਦੇ ਹਾਂ, ਇਹਨੂੰ ਦੋ ਤਰ੍ਹਾਂ ਨਾਲ ਸਮਝਣਾ ਹੈ। ਇੱਕ ਤਾਂ ਚਲੋ ਵੀ ਇਹ ਕੀ, ਇੱਕ ਇਹ ਸਮਝ ਲਓ ਵੀ ਇਹ ਬਾਡੀ ਹੈ, ਠੀਕ ਹੈ।
ਹਾਂਜੀ।
ਇਹ ਜਿਹੜੇ ਅੰਦਰ ਹਲਦੀ ਨਹੀਂ ਪਈ, ਇਹਦੇ ਸੈੱਲਸ ਹੈ, ਠੀਕ ਹੈ।
ਹਾਂਜੀ।
ਇਹ ਬਾਡੀ ਹੈ, ਇਹਦੇ ਅੰਦਰ ਇਹ ਸੈੱਲਸ ਹੈ, ਸੌਂਫ ਨਹੀਂ ਸਮਝਣਾ ਇਹਨੂੰ। ਇਹ ਪਾਣੀ ਆਪਾਂ ਜਾਣੇ, ਆਪਾਂ ਇਹ ਦੇਖਣਾ ਹੈ ਵੀ ਇਹ ਪਾਣੀ ਸੈੱਲਸ ਤੱਕ ਪਹੁੰਚਦਾ ਕਿ ਨਹੀਂ ਪਹੁੰਚਦਾ, ਠੀਕ ਹੈ।
ਠੀਕ ਹੈ। ਜਾਂ ਨਹੀਂ ਪਹੁੰਚਦਾ। ਠੀਕ।
ਇਹ ਇਸ ਦਾ ਪਾਣੀ ਹੈ ਨਾ, ਇੱਧਰ ਇਹ ਪਾਣੀ।
ਇਸ ਦਾ ਪਾਣੀ ਹੈ ਨਾ ਫਿਲਟਰ।
ਅੱਛਾ ਅੱਛਾ ਅੱਛਾ।
ਇਹ ਹਲ- ਉਹ ਹੈ ਕੰਗਨ ਵਾਟਰ ਹੈ।
ਮੈਂ ਵੀ ਖਰਾਬ ਹੋ ਗਈ।
ਹਾਂ, ਮੈਂ ਜੀ ਖਰਾਬ ਕਰ ਲਿਆ।
ਇਹ ਗੂੜਾ ਹੋ ਗਿਆ।
ਇਹ ਹੁਣ ਇੱਕ ਤੁਸੀਂ ਦੇਖੋ ਵੀ ਦੋਨਾਂ 'ਚ ਕੀ ਫਰਕ ਹੈ।
ਉਹ ਰੈੱਡ ਹੋ ਗਿਆ।
ਉਹ ਫਿੱਕਾ ਜਾ।
ਇਸ 'ਚ ਹਲਦੀ ਨਾਂ ਦੀ ਚੀਜ਼ ਨਹੀਂ ਰਹੀ, ਹਲਦੀ ਬਿਲਕੁਲ ਮਿਕਸ ਹੋ ਗਈ ਪਾਣੀ ਦੇ ਅੰਦਰ। ਇਹ ਹਲਦੀ ਉਵੇਂ ਦੀ ਉਵੇਂ ਥੱਲੇ ਪਈ।
ਉਹ ਨੀਚੇ ਬੈਠੀ ਆ, ਹਾਂ।
ਹੁਣ ਜਿਹੜਾ ਪਾਣੀ ਹਲਦੀ ਦੇ ਅੰਦਰ ਨਹੀਂ ਵੜ ਸਕਿਆ, ਉਹ ਸੈੱਲ 'ਚ ਕਿਵੇਂ ਵੜੂਗਾ?
ਸਹੀ ਗੱਲ ਹੈ।
ਇਸੀ ਤਰ੍ਹਾਂ ਤੁਸੀਂ ਇਹ ਦੇਖੋ, ਇਹਨੇ ਸੌਂਫ ਦਾ ਅਰਕ ਕੱਢਤਾ, ਦੂਜੀ ਸੌਂਫ ਉਵੇਂ ਦੀ ਉਵੇਂ ਪਈ ਹੈ।
ਸਹੀ ਗੱਲ ਹੈ।
ਕੱਢਤਾ ਸੌਂਫ ਦਾ, ਉਬਾਲ ਕੇ ਕੱਢਦੇ ਜਿਹੜਾ ਆਪਾਂ।
ਹੁਣ ਇਹ ਤੁਸੀਂ ਦੋਨੋਂ ਸਮੈਲ ਕਰਕੇ ਦੇਖੋ, ਤੁਹਾਨੂੰ ਫਰਕ ਨਜ਼ਰ ਆਉਂਦਾ?
ਅੱਜ ਤਾਂ ਖੁਸ਼ਬੂ ਆਉਂਦੀ ਹੈ, ਇਹਦੀ ਆਉਂਦੀ ਨਹੀਂ।
ਤੁਸੀਂ ਇਹ ਸਮੈਲ।
ਹੂੰ, ਇਹਦੀ ਆ ਰਹੀ, ਇਹਦੀ ਨਹੀਂ ਆ ਰਹੀ।
ਉਹ ਉਵੇਂ ਦੀ ਉਵੇਂ ਪਈ ਹੈ ਹਲਦੀ, ਉਹ ਵਿੱਚ ਮਿਕਸ ਹੋ ਗਈ।
ਜਿਹੜੀ ਜੇ ਗਿਰ ਗਈ ਨਾ ਦੇਖੋ।
ਜਦੋਂ ਆਪਾਂ ਕੋਲਡ ਡਰਿੰਕ ਪੀਂਦੇ ਆ ਤਾਂ ਫੇਰ ਉਵੇਂ ਹੀ ਸਿਸਟਮ ਬਣ ਜਾਂਦਾ ਆਪਣਾ।
ਉਹੀ ਦੀ ਉਹੀ ਹਲਦੀ ਫੇਰ ਬਣ ਗਈ ਉੱਧਰ।
ਇਹ ਇੰਨੀ ਕੁ ਖਤਰਨਾਕ ਆਈਟਮ ਹੈ।
ਦੱਸੋ।
ਠੀਕ ਹੈ ਜੀ।
ਕੋਲਡ ਡਰਿੰਕ ਮੈਂ ਤਾਂ ਬਣਦੀ ਦੇਖੀ ਹੈ ਪਾਣੀਪਤ ਰਿਫਾਈਨਰੀ ਮਾ ਮੈਂ ਤਾਂ।
ਆਪਾਂ ਕੋਸ਼ਿਸ਼ ਕਰ ਰਹੇ ਹਾਂ ਲੇਕਿਨ ਬਣ ਨਹੀਂ ਰਹੀ। ਹੁਣ ਆਪਾਂ ਇਹੀ ਗ੍ਰੀਨ ਟੀ ਕੈਂਗਨ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਡਾਲ ਬੇਟਾ।
ਉਹ ਤਾਂ ਵੈਸੇ ਬਣਨੀ ਸ਼ੁਰੂ ਹੋ ਗਈ।
ਐਬਜ਼ੌਰਬ ਜਲਦੀ ਕਰ। ਲੇਕਿਨ ਹੁਣ ਕਈ ਲੋਕ ਕਹਿੰਦੇ ਆ ਵੀ ਇਹ ਗਿੱਲੀ ਤੁਸੀਂ ਪਹਿਲਾਂ ਕਰਤੀ ਸੀਗੀ ਤਾਂ ਬਣਨੀ ਸਟਾਰਟ ਹੋ ਗਈ ਹੈ ਕਿ ਨਹੀਂ?
ਹਾਂ
ਆਪਾਂ ਇਹਨੂੰ ਦੁਬਾਰਾ ਬਣਾ ਕੇ ਦੇਖ ਲੈਂਦੇ ਹਾਂ। ਇੱਧਰ ਇਹ ਗਿੱਲੀ ਹੋ ਗਈ ਨਾ, ਇੱਧਰ ਫੇਰ ਬਣਾਉਂਦੇ ਆ, ਇਹ ਫੇਰ ਨਹੀਂ ਬਣਦੀ। ਠੀਕ ਹੈ ਜੀ। ਹੁਣ ਗ੍ਰੀਨ ਟੀ ਦੇ ਅੰਦਰ ਆਪਾਂ ਨੂੰ ਪਤਾ ਹੈ ਵੀ ਨਿਊਟ੍ਰੀਸ਼ਨ ਭਰੇ ਹੁੰਦੇ ਆ ਵੀ ਪਤਾ ਆਪਾਂ ਨੂੰ, ਹੈ ਨਾ? ਹੁਣ ਉਹ ਨਿਊਟ੍ਰੀਸ਼ਨ ਕਿੱਥੇ ਤੱਕ ਪਹੁੰਚਦੇ ਆ? ਸੈੱਲਾਂ ਤੱਕ ਪਹੁੰਚਣਗੇ ਤਾਂ ਫਾਇਦਾ ਹੋਊਗਾ, ਹੈ ਨਾ? ਦੋ ਸ਼ਰੀਰਾਂ ਨੂੰ ਦਿੰਦੇ ਆ, ਦੋ ਬੋਡੀਜ਼ ਨੂੰ ਦਿੰਦੇ ਆ। ਹੁਣ ਆਪਾਂ ਪਾਣੀ ਨੂੰ ਅੰਦਰ ਇਨਟੇਕ ਕਰਦੇ ਆ, ਆਪਾਂ ਕਹਿੰਦੇ ਆ ਵੀ ਇਹ ਪੂਰੇ ਸਰੀਰ 'ਚ ਪਹੁੰਚਾ ਦੇ। ਆਪਾਂ ਪਹਿਲਾਂ ਆਪਣੇ ਵਾਲੇ ਪਾਣੀ ਨੂੰ ਕਹਿੰਦੇ ਆ ਇਹ ਪੂਰੀ ਬਾਡੀ ਦੇ ਵਿੱਚ ਪਹੁੰਚਾ ਦੇ। ਹੁਣ ਆਪਾਂ ਕੈਂਗਨ ਵਾਟਰ ਨੂੰ ਕਹਿੰਦੇ ਆ ਵੀ ਪੂਰੇ ਸਰੀਰ ਤੱਕ ਪਹੁੰਚਾ ਦੇ। ਉਹਨੇ ਉਹਦੇ ਨਿਊਟ੍ਰੀਸ਼ਨ ਨੂੰ ਐਨਹਾਂਸ ਕਰਕੇ ਪੂਰੀ ਬੋਡੀ ਦੇ ਸੈੱਲ ਸੈੱਲ ਤੱਕ ਪਹੁੰਚਾਤਾ। ਉਹਦਾ ਤਾਂ ਪਤਾ ਹੀ ਨਹੀਂ ਨਿਊਟ੍ਰੀਸ਼ਨ ਕਿੱਥੇ ਹੈ ਤੇ ਪਾਣੀ ਕਿੱਥੇ ਹੈ।
ਸਹੀ ਗੱਲ ਹੈ।
ਉਹਦਾ ਬੱਲਬ ਚੱਲਦਾ, ਠੀਕ ਹੈ। ਲੇਕਿਨ ਹੁਣ ਆਪਾਂ ਨੇ ਇਹਨੂੰ ਮਿਲਾਉਣਾ ਨਹੀਂ, ਆਪਾਂ ਵੈਸੇ ਕਰੰਟ ਚੈੱਕ ਕਰਦੇ ਆਂ ਇਸ ਪਾਣੀ ਦੇ ਅੰਦਰ ਕਿਆ ਬੱਲਬ ਜਲਦਾ ਹੈ?
ਨਹੀਂ ਗਿਆ।
ਨਹੀਂ ਜਲਦਾ। ਜੇ ਆਪਾਂ ਕੈਂਗਨ ਵਾਟਰ ਚ ਪਾਉਂਦੇ ਆ ਤਾਂ ਬੱਲਬ ਜਲਦਾ।
ਓ।
ਆਇਓਨਾਈਜ਼ਰ ਹੈਗਾ ਇਹ।
ਪਾਣੀ ਮੈਨੂੰ ਕਰੰਟ ਮਿਲ ਗਿਆ।
ਆਇਨਸ ਹੁੰਦੇ ਇਹਦੇ ਅੰਦਰ।
ਬਾਪੂ ਜੀ ਦਾ ਫੋਨ ਆ ਗਿਆ।
ਕਲੀਅਰ ਆ ਰਹੀ ਸਮਝ ਜੀ? ਇਹ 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 ਕਾਰਨ ਹੈ ਵੀ ਆਪਣੇ ਸਰੀਰ ਸਰੀਰਾਂ ਦੇ ਅੰਦਰ ਜਾਨ ਹੈ।
ਜਾਨ ਹੈ।
ਕੈਂਗਨ ਵਾਟਰ ਪੀ ਕੇ ਜਾਨ ਐਵੇਂ ਆਉਂਦੀ ਹੈ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ।
ਫੇਰ।
ਆ ਰਹੇ ਤੁਰ ਤੁਰ ਪਿਆ ਬਸ ਉਰੇ।
ਆਈ ਹੈ ਸਮਝ ਜੀ?
ਦਸਤਾਨੇ ਲੈ ਰਿਹਾ।
ਬਸ।